ਨਵਾਂ ਵੇਚ ਚੱਲਿਆ, ਕੁੜੀਆਂ ਰੱਖ ਰੱਖੀਆਂ ਵੇਚਣ ਵਾਲਿਆਂ ਨੇ, ਇੰਸਟਾਗ੍ਰਾਮ ਤੇ ਮੈਸੇਜ ਕਰਦੀਆਂ, ਪਤਾ ਹੁੰਦਾ ਵੀ ਇਹ ਹਟਿਆ ਜਾਂ ਝੋਟੇ ਦੀ ਟੀਮ ਦਾ ਕੋਈ ਵੀ ਲਾ ਲਓ, ਮੇਰੀ ਟੀਮ ਦੀ ਲਾ ਲਓ, ਜਿਹਨੇ ਨਸ਼ਾ ਛੱਡਤਾ, ਹਰੇਕ ਹਰੇਕ ਬੰਦਾ ਜੋ ਨਸ਼ਾ ਛੱਡਦਾ ਉਹ ਆਪਣਾ ਹੈ। ਮੈਂ ਤਾਂ ਯਾਰ ਜਸਟ ਸਟਾਰਟਿੰਗ ਤੇ ਮੇਰਾ ਦੋਸਤ ਮਰ ਜਾਂਦਾ, ਮੈਂ ਤਾਂ ਮੈਡੀਕਲ ਤੇ ਐਂ ਕਹਿਣ ਜਾਂਦਾ ਹੁੰਦਾ ਵੀ ਭਾਈ ਤੂੰ ਬੱਚਿਆਂ ਨੂੰ ਨਸ਼ਾ ਨਾ ਦਿਆ ਕਰ, ਸਕੂਲੀ ਬੱਚਿਆਂ ਨੂੰ, ਮੇਰੇ ਨਾਲ ਚੱਲੋ ਵਾਟਰ ਬੱਸ 'ਚ ਹੁਣ ਵੀ ਬੱਚੇ ਫਿਰਦੇ ਹੋਣਗੇ ਨਿੱਕੇ ਨਿੱਕੇ।
ਦੋ ਤਿੰਨ ਸ਼ਖਸ ਇੱਦਾਂ ਦੇ ਪੰਜਾਬ ਦੇ ਨੇ ਜਿਹੜੇ ਸੋਸ਼ਲ ਮੀਡੀਆ ਦੀ ਗੇਮ 'ਚ ਆਉਣਾ ਚਾਹੁੰਦੇ ਨੇ, lakha sidhana, Parminder Jhota, ਭਾਨਾ sidhu. ਦੋ ਤਿੰਨ ਸ਼ਖਸ ਕਹਿੰਦੇ ਇੱਦਾਂ ਦੇ ਨੇ ਜਿਹੜੇ ਸੋਸ਼ਲ ਮੀਡੀਆ ਗੇਮ 'ਚ ਆਉਣਾ ਚਾਹੁੰਦੇ ਨੇ, ਜਾਣਬੁੱਝ ਕੇ ਇੱਦਾਂ ਦੀਆਂ ਹਰਕਤਾਂ ਕਰਦੇ ਨੇ ਕਿ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੀਰੋ ਬਣ ਜਾਣ ਪੰਜਾਬ ਦੇ।
ਘੱਟੋ ਘੱਟ ਸੋਲਾਂ ਮੈਡੀਕਲ ਆਪਾਂ ਬੰਦ ਕਰਵਾ ਚੁੱਕੇ ਆ ਜਿਨ੍ਹਾਂ ਦੀ ਕਰੋੜਾਂ ਕਰੋੜਾਂ ਦੀ ਸੰਪਤੀ ਹੈ, ਤੇ ਉਹ ਮੈਡੀਕਲ ਵਾਲੇ ਮੇਰਾ ਕੀ ਹਾਲ ਕਰਨਗੇ। ਦਸ ਦਸ ਲੱਖ ਦੀ ਸੇਲ ਸੀ ਅੱਧੇ ਅੱਧੇ ਘੰਟੇ ਦੀ। ਹੁਣ ਤੁਸੀਂ ਦੇਖੋ ਕੱਲ ਪਰਸੋਂ ਇਹਦਾ ਮੈਂ ਕੰਮ ਸ਼ੁਰੂ ਕਰਿਆ, ਪੰਦਰਾਂ ਪਿੰਡਾਂ ਨੇ ਮਤੇ ਪਾਤੇ। ਅੱਜ ਮੇਰੇ ਕੋਲ ਘਰੇ ਆ ਕੇ ਦੋ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਗਈਆਂ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ। ਗੱਲ ਕਰ ਆਪਾਂ ਸਿੱਧਾ ਸਿੱਧਾ, ਮੇਰੀ ਵੀਡੀਓ ਵੀ Bhagwant Mann ਤੱਕ ਕਿਸੇ ਲੋਟ ਕਦੇ ਪਹੁੰਚੇ ਪਹੁੰਚ ਗਈਆਂ ਹੋਣਗੀਆਂ ਵੀ ਆ ਮੈਂ ਇੰਨਾ ਇੰਨਾ ਨਸ਼ਾ ਫੜ ਰਿਹਾ, ਲੋਕ ਮਤੇ ਪਾ ਰਹੇ ਨੇ, ਰੋਜ਼ ਮਾਵਾਂ ਦੇ ਮੁੰਡੇ ਮਾਰ ਰਹੇ ਨੇ। ਲੋਕ ਨੱਚ ਗਾ ਕੇ ਨੰਗੇਜਬਾਦ ਵਾਲੇ ਨੰਗਿਆ ਹੋ ਹੋ ਹੀਰੋ ਬਣੀ ਜਾਂਦੇ ਨੇ, ਉਹਨਾਂ ਨਾਲ ਤਾਂ ਚੰਗੀਆਂ ਸੀ।
ਤੇ ਪਰਮਿੰਦਰ ਝੋਟੇ ਉਹਨਾਂ ਨੂੰ ਫੰਡਿੰਗ ਹੁੰਦੀ ਆ, ਇਹਨਾਂ ਨੂੰ ਫੰਡਿੰਗ ਬਹੁਤ ਵੱਡੇ ਪੱਧਰ ਤੇ ਆ, ਜਾਣਬੁੱਝ ਕੇ ਸਰਕਾਰਾਂ ਦੇ ਖਿਲਾਫ ਪ੍ਰੋਪੇਗੈਂਡਾ ਬਣਾਉਂਦੇ ਨੇ ਪਰਮਿੰਦਰ ਝੋਟੇ ਹੋਣੀ। ਇਹ ਦੋ ਤਿੰਨ ਸ਼ਖਸ ਕਹਿੰਦੇ ਰਲ ਜਾਂਦੇ ਨੇ, ਉਸ ਤੋਂ ਬਾਅਦ ਇੱਕ ਪ੍ਰੋਪੇਗੈਂਡਾ ਕ੍ਰੀਏਟ ਕਰਦੇ ਨੇ, ਥੋੜਾ ਟਾਈਮ ਹਾਈਪ ਚੱਲਦੀ ਆ, ਫਿਰ ਸ਼ਾਂਤ ਹੁੰਦੇ ਨੇ, ਫਿਰ ਥੋੜੇ ਟਾਈਮ ਬਾਅਦ ਦੁਬਾਰਾ ਉੱਠਦੇ ਨੇ, ਇੱਕ ਨਵਾਂ ਮਸਲਾ ਲੈ ਆਉਂਦੇ।
ਆਪਣੇ ਮਾਨਸਾ 'ਚ ਇਸ ਟਾਈਮ ਤਿੰਨ ਕਿਲੋ ਚਿੱਟਾ ਹੈ ਜਿਹੜਾ ਰੋਜ਼ ਦੀ ਲਾਗਤ ਹੈ ਮਾਨਸਾ ਸ਼ਹਿਰ 'ਚੋਂ ਕਿੱਥੋਂ ਆਉਂਦਾ, ਫਿਰ ਕਾਨੂੰਨ ਕਾਹਤੋਂ ਨਹੀਂ ਫੜਦਾ ਉਹਨਾਂ ਨੂੰ? ਪਿੱਛੇ ਜੇ ਮੈਨੂੰ ਬੁਲਾ ਲੈਂਦੇ ਨੇ ਇੱਕ ਪਿੰਡ 'ਚ, ਉੱਥੇ ਕਾਂਗਰਸ ਦਾ ਪ੍ਰੋਗਰਾਮ ਹੁੰਦਾ, ਉੱਥੇ ਜੋ ਬੰਦਾ ਸਟੇਟ ਸੈਕਟਰੀ ਬੰਦਾ, ਉਹ ਮੈਨੂੰ ਬਾਅਦ 'ਚ ਲੱਗਦਾ ਸਭ ਤੋਂ ਵੱਡੀ ਕਹਿੰਦਾ ਡਰੱਗ ਡੀਲਰ ਉਹ ਸੀਗਾ। ਇਸੇ Bhagwant Mann ਨੂੰ ਵੋਟਾਂ ਪਾਈਆਂ ਸੀ, ਹੋਰ ਕਿਸੇ ਨੂੰ ਕਦੇ ਵੋਟ ਨਹੀਂ ਪਾਈ ਸੀ ਤੋਂ ਬਿਨਾਂ। ਪਹਿਲਾਂ ਸਿਮਰਨਜੀਤ ਮਾਨ ਨੂੰ ਪਾਉਂਦੇ ਸੀ, ਇਹਨੂੰ ਐ ਸੀ ਵੀ ਇਹ ਪੰਜਾਬ ਦਾ ਭਲਾ ਕਰੂ। ਨਸ਼ਾ ਪਹਿਲਾਂ ਵੀ ਆ, ਦੇਖ ਗੱਲ, Bhagwant Mann ਹੀ ਨਸ਼ਾ ਬਕਿਆਉਂਦਾ ਆਪਾਂ ਕਹੀਏ, ਜਾਂ MLA ਨਸ਼ਾ ਬਕਿਆਉਂਦੇ ਹੁੰਦੇ।
ਮਾਨਸੇ ਦਾ ਇੱਕ ਅਜਿਹਾ ਨਾਮ Parminder ਸਿੰਘ Jhota, ਜਿਹੜਾ ਨਸ਼ਾ ਛੁਡਾਉਣ ਦੀ ਗੱਲ ਕਰਦਾ ਹੈ, ਵੱਖੋ ਵੱਖਰੇ ਸਮਿਆਂ ਤੇ ਛਾਪੇਮਾਰੀ ਕਰਦਾ ਹੈ ਮੈਡੀਕਲ ਸਟੋਰਾਂ ਦੇ ਉੱਤੇ, ਝੋਲਿਆਂ ਦੇ ਵਿੱਚੋਂ ਨਸ਼ੇ ਦੀ ਸਮਗਲਿੰਗ ਹੁੰਦੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਪਰ ਪਰਮਿੰਦਰ ਝੋਟੇ ਦੇ ਉੱਤੇ ਹੀ ਬੀਤੇ ਦਿਨਾਂ ਦੇ ਵਿੱਚ ਹਮਲਾ ਹੋ ਜਾਂਦਾ ਹੈ। ਪਰਮਿੰਦਰ ਝੋਟੇ ਦੇ ਉੱਤੇ ਹਮਲਾ ਹੁੰਦਾ ਹੈ ਤੇ ਹਮਲੇ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ। ਅੱਜ ਸਾਡੇ ਨਾਲ ਪਰਮਿੰਦਰ ਸਿੰਘ ਝੋਟਾ ਮੌਜੂਦ ਹੈ, ਕਿਉਂਕਿ ਇਹ ਸਾਰੀ ਵੀਡੀਓ ਪੈਣ ਤੋਂ ਬਾਅਦ ਬਹੁਤ ਸਾਰੇ ਸਵਾਲ ਹੁਣ ਕਈ ਲੋਕਾਂ ਦੇ ਵੱਲੋਂ ਪਰਮਿੰਦਰ ਸਿੰਘ ਝੋਟੇ ਦੇ ਉੱਤੇ ਵੀ ਚੁੱਕੇ ਜਾਣ ਲੱਗੇ ਨੇ, ਉਹਨਾਂ ਦਾ ਵੀ ਜਵਾਬ ਲਵਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਦਾ ਸਟੇਟ ਚੈਨਲ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਤੁਹਾਡਾ ਜੀ ਆਇਆਂ ਨੂੰ ਜੀ।
ਬਈ, ਬੀਤੇ ਦਿਨਾਂ ਦੇ ਵਿੱਚ ਹਮਲਾ ਹੁੰਦਾ ਪਰਮਿੰਦਰ ਸਿੰਘ ਝੋਟੇ ਦੇ ਉੱਤੇ, ਜਦੋਂ ਇੱਕ ਮੋਟਰਸਾਈਕਲ ਦੇ ਉੱਤੇ ਨਸ਼ੇ ਦੇ ਕੈਪਸੂਲਾਂ ਦੀ ਸਮਗਲਿੰਗ ਹੁੰਦੀ ਹੈ, ਉਸੇ ਦਰਮਿਆਨ ਪਹਿਲਾਂ ਤਾਂ ਘਟਨਾ ਉੱਥੇ ਕੀ ਵਾਪਰਦੀ ਆ ਪੂਰੀ ਬਹੁਤ ਸੰਖੇਪ ਜਿਹੇ ਦੇ ਵਿੱਚ ਦੱਸ ਦਿਓ ਤੇ ਉਸ ਤੋਂ ਬਾਅਦ ਜਿਹੜੇ ਸਵਾਲ ਹੁਣ ਤੁਹਾਡੇ ਤੇ ਨੇ ਉਹ ਪੁੱਛਾਂਗੇ।
ਅੱਛਾ, ਮੁੰਡਾ ਹੀ ਸੀਰਾ ਜੋਗੇ ਤੋਂ, ਮੈਨੂੰ ਫੋਨ ਕਰਦਾ ਵੀ ਐ ਨਸ਼ੇ ਦੀ ਖੇਪ ਆ ਰਹੀ, ਆਪਾਂ ਫੜਨੀ, ਅਸੀਂ ਜਾਂਦੇ ਆ। ਉਹ ਬੰਦੇ ਸਾਨੂੰ ਝਨੀਰ ਲਾ ਕਹਿ ਜਾਂਦੇ ਨੇ, ਝਨੀਰ ਤੋਂ ਭੰਮੇ ਆ ਜਾਂਦੇ, ਭੰਮੇ ਅਸੀਂ ਉਹ ਬੰਦੇ ਫੜ ਲੈਂਦੇ ਹਾਂ, ਸੜਕ ਤੇ ਬਹਿ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਅੱਧਾ ਘੰਟਾ ਘੰਟਾ ਪੁਲਿਸ ਆਉਣ ਦੀ ਮੌਜੂਦਗੀ 'ਚ ਮੈਨੂੰ ਇੱਕ ਮੁੰਡਾ ਆਇਆ, ਕਹਿੰਦਾ ਕੈਪਸੂਲ ਛੱਡ ਦੇ। ਮੈਂ ਕਿਹਾ ਯਾਰ ਮੈਂ ਕਿਉਂ ਛੱਡਦਾ? ਕਹਿੰਦਾ ਮੈਂ ਤੇਰੇ ਮਾਮੇ ਦਾ ਮੁੰਡਾ ਵੀ ਤੇਰੇ ਦੋਸਤ ਦਾ। ਮੇਰੇ ਮਾਮੇ ਮੂਮੇ ਦਾ ਕੋਈ ਮੁੰਡਾ ਨਹੀਂ ਸੀ, ਨਾ ਮੇਰੇ ਦੋਸਤ ਦੇ ਮਾਮੇ ਦਾ ਮੁੰਡਾ ਸੀ। ਮੈਂ ਆਖਿਆ ਪਾਸੇ ਹੋ। ਐਨੇ ਚਿਰ 'ਚ ਹੀ ਉਹ ਪਰਾਂ ਵਗ ਜਾਂਦੇ ਨੇ। ਉੱਥੇ ਬਾਰਾਂ ਤੇਰਾਂ ਮੁੰਡੇ ਪਹਿਲਾਂ ਹੀ ਇਕੱਠੇ ਹੋਏ ਹੁੰਦੇ ਨੇ, ਜਿਵੇਂ ਉਹ ਬੰਦਾ ਇੱਕ ਭੱਜਿਆ ਹੁੰਦਾ, ਉਹਨੇ ਫੋਨ ਕਰੇ ਹੁੰਦੇ ਨੇ, ਫੋਨ ਵੀ ਇੱਕ ਖੇਪ ਪਹਿਲਾਂ ਉਹਨਾਂ ਨੂੰ ਦਿੱਤੀ ਹੁੰਦੀ ਹੈ, ਉਹ ਕੈਪਸੂਲ ਖੋਹਣ ਆਏ ਹੁੰਦੇ ਨੇ। ਫਿਰ ਉਹ ਜਦੋਂ ਹਮਲਾ ਕਰਦੇ ਨੇ, ਉਸ ਤੋਂ ਬਾਅਦ ਤੁਸੀਂ ਸਾਰੀ ਵੀਡੀਓ ਦੇਖੀ ਹੈ ਜੀ।
ਹੂੰ ਇਹ ਸਾਰੀ ਵੀਡੀਓ ਪੈਣ ਤੋਂ ਬਾਅਦ ਹੁਣ ਸਵਾਲ ਉੱਠਦੇ ਨੇ, ਕਹਿੰਦੇ ਕਿ ਪਰਮਿੰਦਰ ਸਿੰਘ ਝੋਟੇ ਦਾ ਆਪਣਾ ਲਾਲਚ ਕੀ ਹੈ ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ? ਜਦੋਂ ਪਰਮਿੰਦਰ ਸਿੰਘ ਝੋਟਾ ਨੌਜਵਾਨਾਂ ਨੂੰ ਫੜਦਾ, ਨੌਜਵਾਨਾਂ ਦੇ ਉੱਤੇ ਹੱਥੋਂ ਪਾਈ ਹੁੰਦੀ ਹੈ ਉੱਥੇ, ਕਹਿੰਦੇ ਕਹਿੰਦੇ ਕੀ ਸਾਬਤ ਕੀ ਕਰਨ ਦੀ ਕੋਸ਼ਿਸ਼ ਕਰਦਾ Parminder Jhota?
ਮੈਂ ਸਾਬਤ ਕਰਨਾ ਚਾਹੁੰਦਾ ਵੀ ਨਸ਼ਾ ਮੁੱਕੇ, ਘਰ ਘਰ ਪਲੇਅਰ ਹੋਣ, ਯੋਧੇ ਜੰਮਣ, ਜਿੰਮ ਲਾਉਣ, ਕ੍ਰਿਕਟ ਖੇਡਣ, ਬਾਕਸਿੰਗ ਖੇਡਣ, ਤਕੜੇ ਹੋਣ। ਮੈਂ ਸਾਬਤ ਕਰਨਾ ਚਾਹੁੰਦਾ ਸਾਡੇ ਪੰਜਾਬ ਦੀ ਜਵਾਨੀ ਬਚੇ, ਰੰਗਲੀ ਜਵਾਨੀ ਵਾਪਸ ਰੰਗਲਾ ਪੰਜਾਬ ਆਵੇ ਮੁੜ ਕੁੜ ਕੇ।
ਸ ਇਹ ਕੰਮ ਤਾਂ ਸਰਕਾਰਾਂ ਵੀ ਕਰਦੀਆਂ ਨੇ, ਤੁਸੀਂ ਪੈਰਲਲ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰਦੇ ਹੋ?
ਨਹੀਂ, ਸਰਕਾਰਾਂ ਜੇ ਕੰਮ ਕਰਦੀਆਂ ਮੈਨੂੰ ਕੀ ਲੋੜ ਸੀ? ਨਾ ਨਾ, ਆਪਾਂ ਕੋਈ ਸਰਕਾਰ ਚਲਾਉਣ ਦੀ ਪੈਰਲ ਕੰਮ ਨਹੀਂ ਕਰਦੇ, ਆਪਾਂ ਜੋ ਕੰਮ ਸਰਕਾਰਾਂ ਨਹੀਂ ਕਰ ਰਹੀਆਂ। ਹੁਣ ਤੁਸੀਂ ਮੇਰੀ ਗੱਲ ਸੁਣੋ, ਚਲੋ ਆਪਾਂ ਸਰਕਾਰਾਂ ਨੂੰ ਵੀ ਕਿਉਂ ਦੋਸ਼ ਦਈਏ? ਹੁਣ ਸਾਹਮਣੇ ਟੋਆ, ਮੇਰੇ ਬਾਰ ਦੇ ਸਾਹਮਣੇ ਟੋਆ, ਵੱਡਾ ਟੋਆ, ਡੂੰਘਾ ਟੋਆ, ਉਹ 'ਚ ਗੰਦ ਮੰਦ ਹੈ, ਸੌ ਚਿੱਕੜਾ, ਸੌ ਵਿਚੜਾ, ਯਾਰ ਕੋਈ ਕੰਡੇ ਦੀ ਧਾਰ ਪਈ ਹੈ, ਉਹ ਮੇਰੀਆਂ ਅੱਖਾਂ ਸਾਹਮਣੇ ਹੈ। ਮੈਂ ਦੇਖੀ ਜਾਵਾਂ ਸਰਕਾਰ ਕਰੂ ਆ ਕੇ ਜਾਂ ਕੋਈ ਫਲਾਨਾ ਬੰਦਾ ਕਰੂ ਜਾਂ ਕੋਈ ਫਲਾਨਾ ਬੰਦਾ ਕਰੂ, ਇੱਕ ਦਿਨ ਉਹ 'ਚ ਮੇਰਾ ਬੱਚਾ ਡਿੱਗ ਕੇ ਪੂਰਾ ਹੋ ਜਾਂਦਾ। ਜੇ ਮੈਂ ਉਹ ਟੋਆ ਖੁਦ ਹੱਟਦਾ, ਖੁਦ ਨਾ ਕਿਸੇ ਨੂੰ ਉਡੀਕਾਂ, ਖੁਦ ਮੇਰੇ ਘਰੇ ਗੰਦ ਪਿਆ, ਮੇਰੇ ਸਮਾਜ 'ਚ ਗੰਦ ਪਿਆ, ਮੇਰੇ ਪਿੰਡ 'ਚ ਗੰਦ ਪਿਆ, ਜੇ ਮੈਂ ਖੁਦ ਆਪਦੇ ਹੱਥਾਂ ਨਾਲ ਚੱਕਦਾ, ਕੀ ਕੋਈ ਮਾੜੀ ਗੱਲ ਹੈ ਇਹ? ਤਾਂ ਮੈਂ ਖੁਦ ਕਰਨਾ ਚਾਹਣਾ, ਲੋਕਾਂ ਨੂੰ ਕਹਿਣਾ ਵੀ ਖੁਦ ਵੀ ਕੁਛ ਕਰੋ, ਨਿਰਾਪੁਰਾ ਸਰਕਾਰਾਂ, ਨਿਰਾਪੁਰਾ ਪੁਲਿਸ ਤੇ ਡਿਪੈਂਡ ਨਾ ਕਰੋ। ਜੇ ਆਪਾਂ ਖੁਦ ਉੱਦਮ ਕਰਾਂਗੇ, ਮੈਂ ਲੋਕਾਂ ਨੂੰ ਜਗਾਉਣਾ ਚਾਹਣਾ, ਲੋਕਾਂ ਨੂੰ ਜਾਗ ਲਾਉਣਾ ਚਾਹਣਾ ਵੀ ਨਸ਼ਾ ਐਂ ਵੀ ਬੰਦ ਹੋ ਸਕਦਾ। ਹੁਣ ਤੁਸੀਂ ਦੇਖੋ, ਕੱਲ ਪਰਸੋਂ ਦਾ ਮੈਂ ਕੰਮ ਸ਼ੁਰੂ ਕਰਿਆ, ਪੰਦਰਾਂ ਪਿੰਡਾਂ ਨੇ ਮਤੇ ਪਾਤੇ। ਅੱਜ ਮੇਰੇ ਕੋਲ ਘਰੇ ਆ ਕੇ ਦੋ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਗਈਆਂ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ। ਤਾਂ ਫਿਰ ਉਹਨਾਂ ਨੇ ਮਤੇ ਪਾਏ ਨੇ ਕਿਵੇਂ? ਵੀ ਕਿਸੇ ਨਾਲ ਲੜਨਾ ਨਹੀਂ, ਕਿਸੇ ਨੂੰ ਮਾਰਨਾ ਨਹੀਂ, ਕਿਸੇ ਨੂੰ ਕੁੱਟਣਾ ਨਹੀਂ। ਗੁਰਦੁਆਰਾ 'ਚ ਅਨਾਉਂਸਮੈਂਟ ਕਰਤੀ ਵੀ ਭਾਈ ਜੇ ਕੋਈ ਨਸ਼ਾ ਵੇਚੂਗਾ ਸਾਡਾ ਅਸੀਂ ਉਹਦੀ ਕੋਈ ਜ਼ਮਾਨਤ ਨਹੀਂ ਕਰਾਉਂਦੇ, ਸਾਡੇ ਪਿੰਡ 'ਚੋਂ ਕੋਈ ਜ਼ਮਾਨਤ ਨਹੀਂ ਕਰਾਉਣੀ ਜਾਂਦਾ। ਜੇ ਉਹ ਨਾ ਵੇਚਣੋਂ ਹਟੂਗਾ, ਅਸੀਂ ਉਹਦਾ ਭਾਂਡਾ ਛੇਕਾਂਗੇ। ਜੇ ਉਹ ਸਿੱਖ ਹੈ, ਉਹਦੇ ਘਰੇ ਗੁਰੂ ਗ੍ਰੰਥ ਸਾਹਿਬ ਨਹੀਂ ਜਾਊਗਾ। ਜੇ ਉਹ ਮੁਸਲਮਾਨ ਹੈ, ਕੁਰਾਨ ਸ਼ਰੀਫ ਨਹੀਂ ਜਾਊਗੀ। ਜੇ ਉਹ ਹਿੰਦੂ ਹੈ ਤਾਂ ਆਪਣਾ ਪਵਿੱਤਰ ਗਰੁੜ ਗਰੁੜ ਪੁਰਾਣ ਦਾ ਪਾਠ ਨਹੀਂ ਹੋਊਗਾ। ਫਿਰ ਜਦੋਂ ਲੋਕ ਇਹ ਕੁਛ ਕਰਨਗੇ ਤਾਂ ਲੋਕ ਆਪਣੇ ਆਪ ਹਟਣਗੇ। ਕਿਉਂ? ਇਹ ਜ਼ਿਆਦਾਤਰ ਵੇਚਣ ਵਾਲੇ ਉਹ ਵੀ ਆਪਣੇ ਭਾਈ ਨੇ, ਕੁਛ ਤਾਂ ਸਿੱਖ ਨੇ, ਕੁਛ ਹਿੰਦੂ ਨੇ, ਕੋਈ ਮੁਸਲਮਾਨ ਨੇ। ਹੁਣ ਜਦੋਂ ਲੋਕਾਂ ਨੇ ਬਾਈਕਾਟ ਹੀ ਕਰਤਾ ਸਮਾਜ ਇੱਕ ਸੋਸ਼ਲ, ਤਾਂ ਆਪੇ ਵੇਚਣੋਂ ਹਟ ਜਾਣਗੇ। ਬਾਕੀ ਭਾਈ ਜਿਹਦੇ ਮੂੰਹ ਨੂੰ ਖੂਨ ਲੱਗਿਆ ਹੋਇਆ ਉਹ ਤਾਂ ਹਟਦੇ ਨਹੀਂ, ਉਹਦੀ ਫਿਰ ਆਪਾਂ ਕਾਰਵਾਈ ਕਰਾਂਗੇ। ਲੋਕਾਂ ਸਾਹਮਣੇ ਪੁਲਿਸ ਸਾਹਮਣੇ ਲਿਆਉਣਾ ਚਾਹੁੰਦੇ ਆ ਜਦੋਂ ਕਹਿੰਦੇ ਨਸ਼ਾ ਹੈ ਹੀ ਨਹੀਂ। ਨਸ਼ਾ ਕੋਈ ਇਹ ਅੱਜ ਦਾ ਨਹੀਂ, ਕਦੋਂ ਦਾ ਚੱਲਿਆ ਰਾ, ਪਿਛਲੀਆਂ ਸਰਕਾਰਾਂ 'ਚ ਵੀ ਬਹੁਤ ਸੀ। ਆਪਾਂ ਕੋਈ ਸਰਕਾਰ ਇਹ ਸਰਕਾਰ ਵਿਰੋਧੀ ਨਹੀਂ, ਪੁਰਾਣੀਆਂ ਸਰਕਾਰਾਂ ਹਮਾਇਤੀ ਨਹੀਂ। ਆਪਾਂ ਨੂੰ ਤਾਂ ਇਹ ਸਰਕਾਰ ਤੋਂ ਆਸ ਸੀ ਵੀ ਇਹ ਸਰਕਾਰ ਬਹੁਤ ਕੁਛ ਕਰੂ। ਗੱਲ ਕਰ ਆਪਾਂ ਸਿੱਧਮ ਸਿੱਧਾ, ਮੇਰੀ ਵੀਡੀਓ ਵੀ Bhagwant Mann ਤੱਕ ਕਿਸੇ ਲੋਟ ਕਦੇ ਪਹੁੰਚੇ ਪਹੁੰਚ ਗਈਆਂ ਹੋਣਗੀਆਂ ਵੀ ਆ ਮੈਂ ਇੰਨਾ ਇੰਨਾ ਨਸ਼ਾ ਫੜ ਰਿਹਾ, ਲੋਕ ਮਤੇ ਪਾ ਰਹੇ ਨੇ, ਰੋਜ਼ ਮਾਵਾਂ ਦੇ ਮੁੰਡੇ ਮਾਰ ਰਹੇ ਨੇ, ਹਨਾ। ਆਪਾਂ ਤਾਂ ਸਾਬਤ ਕਰਨਾ ਚਾਹੁੰਦੇ ਆ ਕਿ ਜੀ ਇਹ ਨਸ਼ਾ ਮੁੱਕ ਜੇ। ਸਾਬਤ ਕੀ ਕਰਨਾ, ਸਾਬਤ ਤਾਂ ਆਪਣੇ ਆਪ ਉਹ ਨਸ਼ਾ ਮੁੱਕ ਗਿਆ, ਸਾਡੇ ਨੌਜਵਾਨ ਤਕੜੇ ਹੋ ਜਾਣਗੇ, I P S P C S school ਖੁੱਲ੍ਹ ਜਾਣਗੇ, ਨਸ਼ੇ ਤੋਂ ਦੂਰ ਹੋ ਗਏ, ਨੌਜਵਾਨੀ ਜਿੰਦਾਬਾਦੀ ਚ ਹੋਊ, ਨੌਜਵਾਨ ਜਾਗਦੀ ਜ਼ਮੀਰ ਚ ਆਊਗੀ। ਸਾਬਤ ਮੈਂ ਕਰਨਾ ਚਾਹੁੰਦਾ, ਮੈਂ ਖੁਦ ਬਹੁਤ ਤਕੜਾ ਪਲੇਅਰ ਸੀ। ਮੈਂ ਮੈਂ ਤੁਹਾਨੂੰ ਦਿਖਾਉਣਾ, ਟਰਾਫੀਆਂ ਦੇ ਢੇਰ ਲੱਗੇ ਪਏ ਆ, ਤੁਸੀਂ ਸ਼ਾਰਟ ਲੈ ਲਓ, ਬਾਅਦ ਚ ਲੈ ਲਾਂਗੇ ਆਪਾਂ, ਦਿਖਾਊਂਗਾ। ਮੈਂ ਇਕਲੌਤਾ ਬੰਦਾ ਨਾ ਮੈਨ ਆਫ the series ਆਇਆ ਹਾਂ ਹਾਲੇ ਤੱਕ ਮਾਨਸਾ ਜ਼ਿਲ੍ਹੇ 'ਚ ਲੈਦਰ ਤੇ, ਲੈਦਰ ਦੀ ਕ੍ਰਿਕਟ ਤੇ ਸਾਰਾ ਕੁਛ ਆਨਲਾਈਨ ਪਿਆ ਹੈਗਾ, ਉਹ ਕ੍ਰਿਕਹੀਰੋ ਤੇ ਜਾ ਕੇ ਚੈੱਕ ਕਰ ਸਕਦੇ, ਦੋ ਹਜ਼ਾਰ ਅਠਾਰਾਂ ਟੂਰਨਾਮੈਂਟ ਹੈ ਨਾ। ਬਾਹਲੇ ਬੰਦੇ ਕਹਿ ਦਿੰਦੇ ਨੇ ਖੁਦ ਨਸ਼ੇੜੀ ਸੀ ਜਾਂ ਖੁਦ ਸੀ, ਮੈਂ ਤਾਂ ਪਿੱਛੋਂ ਜੋ ਥੋੜ੍ਹਾ ਚਿਰ ਬਹਿਣ 'ਚ ਬੈਠਾ, ਉਹ ਦੇਖ ਲਿਓ, ਇੱਕ ਇੱਕ ਟਰਾਲੀ ਟਰਾਫੀਆਂ ਨਿਕਲ ਆਊਗੀ ਮੇਰੇ ਘਰੋਂ ਜੇ ਆਪਾਂ ਹਾਰੀ ਕੱਢੀਏ ਮੈਡਲ ਬਾਕਸਿੰਗ ਵਾਲੇ ਅੰਤਾਂ ਦੇ, ਹਨਾ। ਸੋ ਮੈਂ ਚਾਹੁੰਦਾ ਲੋਕ ਖੇਡਣ, ਪੜ੍ਹਨ, ਲਿਖਣ, ਹਰੇਕ ਮਾਂ ਸੌਖੀ ਹੋਵੇ। ਮੈਂ ਤਾਂ ਯਾਰ ਜਸਟ ਸਟਾਰਟਿੰਗ ਤੇ ਮੇਰਾ ਦੋਸਤ ਮਰ ਜਾਂਦਾ, ਮੈਂ ਤਾਂ ਮੈਡੀਕਲ ਤੇ ਐਂ ਕਹਿਣ ਜਾਂਦਾ ਹੁੰਦਾ ਵੀ ਭਾਈ ਤੂੰ ਬੱਚਿਆਂ ਨੂੰ ਨਸ਼ਾ ਨਾ ਦਿਆ ਕਰ, ਸਕੂਲੀ ਬੱਚਿਆਂ ਨੂੰ। ਮੇਰੇ ਨਾਲ ਚੱਲੋ ਵਾਟਰ ਬੱਸ 'ਚ ਹੁਣ ਵੀ ਬੱਚੇ ਫਿਰਦੇ ਹੋਣਗੇ ਨਿੱਕੇ ਨਿੱਕੇ, ਕੁੜੀਆਂ ਮੁੰਡੇ, ਤੁਸੀਂ ਵੀਡੀਓ ਬਣਾ ਲਿਓ। ਮੈਂ ਤਾਂ ਉਹਨਾਂ ਦਾ ਦੁੱਖ, ਮੇਰੇ ਆਪ ਦੇ ਬੱਚੇ ਨੇ ਯਾਰ ਛੋਟੇ ਜਿਹੇ, ਕੱਲ੍ਹ ਨੂੰ ਇਹ ਇਹ ਲੱਗ ਕੇ ਮਰ ਗਏ, ਮੇਰਾ ਆਪ ਦਾ ਫਾਇਦਾ ਨਹੀਂ ਜੀ। ਮੈਂ ਤਾਂ ਇਹਨਾਂ ਨੂੰ ਬਚਾਉਣ ਦੇ ਮਾਰੇ, ਇਹਨਾਂ ਦੀ ਲਾਈਫ ਬਚਾਉਣ ਦਾ ਮਾਰਾ ਤੁਰਿਆ ਫਿਰਦਾ ਹੈਗਾ। ਚਾਰ ਲੋਕਾਂ ਦੇ ਬਚਾਉਣੇ, ਲੋਕਾਂ ਦੀਆਂ ਮਾਵਾਂ। ਤੁਸੀਂ ਮੇਰੇ ਨਾਲ ਇੱਕ ਘਰੇ ਚੱਲੋ, ਮੈਂ ਮੁੰਡਾ ਨਸ਼ੇ ਤੋਂ ਹਟਾਇਆ ਸੀ, ਦੂਰੀ ਵਾਰ ਲੱਗ ਗਿਆ, ਆਪਾਂ ਉਹਦੀ ਵੀਡੀਓ ਕਰ ਲਾਂਗੇ, ਉਹਦੀ ਮਾਂ ਰੋਂਦੀ ਹੈ, ਹਟਾਤਾ ਸੀ ਜਮਾਂ, ਬਚਾਤਾ ਸੀ। ਨਵਾਂ ਬੇ ਚੱਲਿਆ, ਕੁੜੀਆਂ ਰੱਖ ਰੱਖੀਆਂ ਵੇਚਣ ਵਾਲਿਆਂ ਨੇ, ਇੰਸਟਾਗ੍ਰਾਮ ਤੇ ਮੈਸੇਜ ਕਰਦੀਆਂ, ਪਤਾ ਹੁੰਦਾ ਵੀ ਇਹ ਹਟਿਆ ਜਾਂ ਝੋਟੇ ਦੀ ਟੀਮ ਦਾ ਕੋਈ ਵੀ ਲਾ ਲਓ, ਮੇਰੀ ਟੀਮ ਦੀ ਲਾ ਲਓ, ਜਿਹਨੇ ਨਸ਼ਾ ਛੱਡਤਾ, ਹਰੇਕ ਹਰੇਕ ਬੰਦਾ ਜੋ ਨਸ਼ਾ ਛੱਡਦਾ ਉਹ ਆਪਣਾ ਹੈ, ਜੋ ਨਸ਼ਾ ਵਿਰੋਧੀ ਆ ਉਹ ਆਪਣਾ ਹੈ, ਹਨਾ। ਤਾਂ ਮੈਨੂੰ ਆਇਆ ਯਾਰ, ਉਹ ਮਾਂ ਨੇ ਮੈਨੂੰ ਬਹੁਤ ਦੁਆਵਾਂ ਦਿੱਤੀਆਂ, ਮੇਰਾ ਪੁੱਤ ਨਸ਼ੇ ਤੋਂ ਹਟ ਗਿਆ। ਉਹ ਮਾਂ ਦਾ ਮੈਨੂੰ ਸਵੇਰੇ ਫੋਨ ਆ ਵੀ ਪੁੱਤ ਤਾਂ ਫੇਰ ਲੱਗ ਗਿਆ ਨਸ਼ੇ ਦੇ ਟੀਕੇ ਲਾਉਣ ਲੱਗ ਗਿਆ, ਅਠਾਰਾਂ ਉੱਨੀ ਸਾਲਾਂ ਦਾ ਮੁੰਡਾ, ਰਮਦਾਸੀਆਂ ਸਿੰਘਾਂ ਦਾ ਮੁੰਡਾ। ਮੇਰਾ ਯਾਰ ਦਿਲ ਦੁਖੀ ਹੁੰਦਾ ਹੈ ਜਦੋਂ ਕੋਈ ਕਹਿ ਦਿੰਦਾ ਹੈ ਕਿਸੇ ਦਾ ਪੁੱਤ ਮੱਚਦਾ ਹੈ, ਤੁਹਾਡਾ ਵੀ ਦੁਖੀ ਹੁੰਦਾ ਹੋਊ।
ਲੋਕ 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 ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਦੋ ਤਿੰਨ ਸ਼ਖਸ ਇੱਦਾਂ ਦੇ ਪੰਜਾਬ ਦੇ ਨੇ ਜਿਹੜੇ ਸੋਸ਼ਲ ਮੀਡੀਆ ਦੀ ਗੇਮ 'ਚ ਆਉਣਾ ਚਾਹੁੰਦੇ ਨੇ, lakha sidhana, Parminder Jhota, ਭਾਨਾ sidhu, ਦੋ ਤਿੰਨ ਸ਼ਖਸ ਕਹਿੰਦੇ ਇੱਦਾਂ ਦੇ ਨੇ ਜਿਹੜੇ ਸੋਸ਼ਲ ਮੀਡੀਆ ਗੇਮ 'ਚ ਆਉਣਾ ਚਾਹੁੰਦੇ ਨੇ, ਜਾਣਬੁੱਝ ਕੇ ਇੱਦਾਂ ਦੀਆਂ ਹਰਕਤਾਂ ਕਰਦੇ ਨੇ ਕਿ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੀਰੋ ਬਣ ਜਾਣ ਪੰਜਾਬ ਦੇ ਵਿੱਚ।
ਅੱਛਾ, ਹੀਰੋ ਤਾਂ ਲੋਕ ਬਣਾਉਂਦੇ ਨੇ, ਮੈਂ ਕਹਿਣਾ ਕਿ ਹਰੇਕ ਬੰਦਾ ਹੀਰੋ ਬਣ ਜੇ, ਜੇ ਨਜ਼ਾਰਾ ਨਾ ਜੇ ਸੋਸ਼ਲ ਮੀਡੀਆ ਤੇ। ਮੈਂ ਕਿਹੜਾ ਯਾਰ ਕੋਈ ਵੋਟਾਂ 'ਚ ਖੜਾ ਹੋਣਾ ਵੀਰੇ, ਜਾਂ ਮੈਂ ਕਿਹੜਾ ਕੋਈ ਕਿਸ ਤੋਂ ਪੈਸੇ ਲੈਣਾ, ਜਾਂ ਕੋਈ ਮੈਨੂੰ ਸੋਸ਼ਲ ਮੀਡੀਆ ਤੋਂ ਕੋਈ ਇਨਕਮ ਹੋਈ ਹੋਵੇ, ਆਪਾਂ ਆਨਲਾਈਨ ਦਿਖਾ ਦਿੰਦੇ ਹਾਂ। ਅੱਜ ਤੱਕ ਮੇਰਾ ਕੋਈ ਪੇਜ ਤੋਂ ਹੋਈ ਹੋਵੇ, ਜਾਂ ਮੈਂ ਕੋਈ ਸੋਸ਼ਲ ਮੀਡੀਆ ਰਾਹੀਂ ਕਿਸ ਤੋਂ ਚਾਰ ਪੈਸੇ ਮੰਗਣੇ ਹੋਣ, ਜਾਂ ਮੇਰੇ ਕੋਲੇ ਕੋਈ ਕਿਸੇ ਚੀਜ਼ ਦੀ ਕਮੀ ਹੋਵੇ, ਅਸੀਂ ਖੁਦ ਇਸ ਚੀਜ਼ ਦੇ ਸਤਾਏ ਹੋਏ ਸੀ, ਅਸੀਂ ਅੱਗੇ ਆ ਗਏ। ਲੋਕਾਂ ਦਾ ਕੀ ਆ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ। ਜੇ ਮੈਂ ਕਿਸੇ ਦੇ ਚਾਰ ਪੁੱਤ ਬਚਾਤਾ, ਮੈਂ ਕਿਤੋਂ ਕਿਲੋ ਦਸ ਕੈਪਸੂਲ ਫੜ ਲਏ, ਪੰਜ ਗ੍ਰਾਮ ਚਿੱਟਾ ਫੜ ਲਿਆ, ਉਹੀ ਚਿੱਟਾ ਜਾ ਕੇ ਉਹੀ ਬੰਦਿਆਂ ਦੇ ਬੱਚਿਆਂ ਨੂੰ ਮਿਲ ਜੇ ਤੇ ਉਹ ਟੀਕਾ ਲਾ ਕੇ ਮਰ ਜਾਣ ਫੇਰ।
ਇਹਦੇ ਥੋੜੀ ਹੀਰੋ, ਮੈਨੂੰ ਗੋਲੀ ਦਾ ਡਰ ਹੈ, ਮਿੰਟੇ ਮਿੰਟੇ ਖਤਰਾ ਮੇਰਾ। ਇਹ ਇਹ ਕਹਿੰਦਾ ਹੀਰੋ ਦਾ ਫਿਲਮਾਂ 'ਚ ਬਣਦਾ ਹੁੰਦਾ। ਹੀਰੋ ਤਾਂ ਮੈਂ ਤਾਂ ਬਣਾ ਜੇ ਕਿਸ ਤੋਂ ਮੈਂ ਪੈਸੇ ਮੰਗਾ ਕੇ ਕੋਟ ਸਵਾਟਰੀਆਂ ਵੰਡਣ ਵੰਡ ਲਾਂ, ਜਾਂ ਕਿਸ ਤੋਂ ਪੈਸੇ ਮੰਗਾ ਕੇ ਮੈਂ ਕੋਈ ਸੰਸਥਾ ਖੋਲ੍ਹ ਕੇ ਬਹਿ ਜਾਂ ਵੀ ਆਓ ਮੈਂ ਲੋਕਾਂ ਦੇ ਬਜ਼ੁਰਗ ਸਾਂਭਦਾ, ਵੀ ਮੈਨੂੰ ਪੈਸਾ ਭੇਜੋ, ਜਾਂ ਮੈਂ ਦਵਾਈਆਂ ਦੇਣ ਲੱਗ ਜਾਂ। ਮੈਂ ਤਾਂ ਆਪਦੀ ਜਾਨ ਤਲੀ ਤੇ ਧਰ ਕੇ ਲਈ ਫਿਰਦਾ ਸਾਰਾ ਦਿਨ, ਕੀ ਪਤਾ ਮੇਰੇ ਕਿੱਥੇ ਮਾਰ ਦੇਣਾ। ਮੰਨ ਲੈ ਸਪੋਜ਼ ਕਰ ਉਹਦੇ ਉੱਤੇ ਪੁਲਿਸ ਨਾ ਹੁੰਦੀ, ਉਹ ਉਹਨਾਂ ਤੋਂ ਗੰਡਾਸੀਆਂ ਨਾ ਖੋਹਦੇ, ਮੇਰੇ ਗੰਡਾਸੀਆਂ ਸਿਰ 'ਚ ਮਾਰਦੇ। ਮੇਰੇ ਤਾਂ ਜਵਾਕ ਨਿੱਕੇ ਨਿੱਕੇ ਨੇ, ਪੱਟੇ ਜਾਂਦੇ ਨਾ। ਹੁਣ ਮਿੰਟ ਮਿੰਟ ਦਾ ਖਤਰਾ, ਇੱਕ ਇੱਕ ਮਿੰਟ ਦਾ ਖਤਰਾ। ਕਿੰਨੇ ਬੰਦੇ ਆਪਾਂ ਫੜ ਕੇ ਅੰਦਰ ਕਰਾਤੇ, ਕਿੰਨਿਆਂ ਦੇ ਕੰਮ ਬੰਦ ਕਰਾਤੇ, ਜਿਨ੍ਹਾਂ ਦੇ ਦਸ ਦਸ ਲੱਖ ਦੇ ਕਾਰੋਬਾਰ। ਇੱਕ ਆਪਾਂ ਗਰੀਬ ਬੰਦਾ ਨਹੀਂ ਫੜਿਆ ਹਾਲੇ ਤੱਕ ਕੋਈ। ਜੇ ਕੋਈ ਗਰੀਬ ਫੜਦੇ ਆ ਵੀ ਖਾਣ ਪੀਣ ਵਾਲਾ ਪੰਜ ਗ੍ਰਾਮ ਦਸ ਗ੍ਰਾਮ ਵਾਲਾ, ਉਹ ਮੈਂ ਨਾਲ ਹੀ ਜੜੇ ਉਹਦਾ ਪਰਚਾ ਨਹੀਂ ਪਵਾਉਂਦਾ। ਮੈਂ ਤਾਂ ਵੱਡੇ ਮਗਰਮੱਛਾਂ ਦੇ ਪੁਲਿਸ ਨਹੀਂ ਪਰਚਾ ਪਾਉਂਦੀ। ਘੱਟੋ ਘੱਟ ਸੋਲਾਂ ਮੈਡੀਕਲ ਆਪਾਂ ਬੰਦ ਕਰਵਾ ਚੁੱਕੇ ਆ ਜਿਨ੍ਹਾਂ ਦੀ ਕਰੋੜਾਂ ਕਰੋੜਾਂ ਦੀ ਸੰਪਤੀ ਹੈ, ਤੇ ਉਹ ਮੈਡੀਕਲ ਵਾਲੇ ਮੇਰਾ ਕੀ ਹਾਲ ਕਰਨਗੇ? ਦਸ ਦਸ ਲੱਖ ਦੀ ਸੇਲ ਸੀ ਅੱਧੇ ਅੱਧੇ ਘੰਟੇ ਦੀ। ਰਹੀ ਗੱਲ ਸੋਸ਼ਲ ਮੀਡੀਆ ਤੇ ਹੀਰੋ ਬਣਦੀ ਹੈ, ਕਿਹੜਾ ਰੋਕਿਆ? ਲੋਕ ਨੱਚ ਗਾ ਕੇ ਨੰਗੇਜਬਾਦ ਵਾਲੇ ਨੰਗਿਆ ਹੋ ਹੋ ਹੀਰੋ ਬਣੀ ਜਾਂਦੇ ਨੇ, ਉਹਨਾਂ ਨਾਲ ਤਾਂ ਚੰਗੀ ਅਸੀਂ। ਆਦੀ ਪੰਜਾਬ ਵੀ ਤਾਂ ਆਦੇ ਬੱਚੀ ਜਵਾਨੀ ਬਚਾ ਰਹੇ ਆ। ਨਾ ਹੀਰੋ ਬਣੀਏ ਭਾਈ, ਡੰਗਰੀ ਲੋਟ ਹੈ, ਸਾਨੂੰ ਕੋਈ ਲੋੜ ਨਹੀਂ ਹੀਰੋਇਜ਼ਮ ਦੀ ਇਹੀ ਦੀ, ਨਾ ਹੀ ਅਸੀਂ ਹੀਰੋ ਆ। ਅਸੀਂ ਤਾਂ ਮੈਂ ਤਾਂ ਐ ਕਹਿਣਾ ਵੀ ਹਰੇਕ ਘਰ ਘਰ, ਹਰੇਕ ਪਿੰਡ ਪਿੰਡ ਬੰਦਾ ਜਾਗੇ, ਬਸ ਸਾਫ਼ ਜੀ ਗੱਲ ਆ। ਆ ਹੀਰੋਆਂ ਦੇ ਹਾਲ ਦੇਖ ਲਓ, ਆ ਪਾਟੇ ਬੂਟ ਨੇ ਤੇਰੇ ਸਾਹਮਣੇ ਹੈ, ਆ ਹਾਲਾਤ ਆ ਹੀਰੋਆਂ ਦੇ, ਆਹ ਹਾਲਾਤ ਹੁੰਦੇ ਨੇ।
ਕਹਿੰਦੇ ਕਹਿੰਦੇ ਪਰਮਿੰਦਰ ਝੋਟੇ ਹੁਣਾਂ ਨੂੰ ਫੰਡਿੰਗ ਹੁੰਦੀ ਆ, ਇਹਨਾਂ ਨੂੰ ਫੰਡਿੰਗ ਬਹੁਤ ਵੱਡੇ ਪੱਧਰ ਤੇ ਆ, ਜਾਣਬੁੱਝ ਕੇ ਸਰਕਾਰਾਂ ਦੇ ਖਿਲਾਫ ਪ੍ਰੋਪਗੈਂਡਾ ਬਣਾਉਂਦੇ ਨੇ ਪਰਮਿੰਦਰ ਝੋਟੇ ਹੋਣੀ। ਇਹ ਦੋ ਤਿੰਨ ਸ਼ਖਸ ਕਹਿੰਦੇ ਰਲ ਜਾਂਦੇ ਨੇ, ਉਸ ਤੋਂ ਬਾਅਦ ਇੱਕ ਪ੍ਰੋਪਗੈਂਡਾ ਕ੍ਰੀਏਟ ਕਰਦੇ ਨੇ, ਥੋੜਾ ਟਾਈਮ ਹਾਈਪ ਚੱਲਦੀ ਆ, ਫਿਰ ਸ਼ਾਂਤ ਹੁੰਦੇ ਨੇ, ਫਿਰ ਥੋੜੇ ਟਾਈਮ ਬਾਅਦ ਦੁਬਾਰਾ ਉੱਠਦੇ ਨੇ, ਇੱਕ ਨਵਾਂ ਮਸਲਾ ਲੈ ਆਉਂਦੇ ਨੇ।
ਨਾ ਤਾਂ ਹੀ ਆਪਾਂ ਨੂੰ ਕੋਈ ਫੰਡਿੰਗ ਹੋਈ ਹੈ, ਕੋਈ ਸ਼ੋਅ ਕਰਦੇ ਫੰਡਿੰਗ ਹੋਈ ਹੈ, ਇੱਕ ਬੰਦਾ ਵੀ ਕਿਤੋਂ ਵੀ ਕਿਸੇ ਫੰਡਿੰਗ ਹੋਈ ਹੁੰਦੀ ਸਰਕਾਰਾਂ ਚੱਕ ਲੈਂਦੀਆਂ ਜਿਹਨੂੰ। ਹਾਂ ਇਹ ਜ਼ਰੂਰ ਹੈ ਵੀ ਹੁਣ ਭਾਈ ਰੋਜ਼ ਬਾਹਰ ਅੰਦਰ ਜਾਂਦੇ ਆ, ਗੱਡੀਆਂ ਤੇ ਜਾਂਦੇ, ਉਹਦੇ ਬਾਅਦ ਤੇਲ ਬੱਸ ਦੀ ਲੋੜ ਪੈਂਦੀ, ਉਹ ਆਪਦੇ ਯਾਰ ਦੋਸਤ ਹੈਗੇ ਨੇ ਜਾਂ ਆਪ ਹੈਗੇ ਆ, ਖਰਚਾ ਕਰ ਲੈਂਦੇ ਆ, ਕਿੰਨਾ ਦਾ ਤੇਲ ਲੱਗਦਾ। ਜਾਂ ਹੁਣ ਗੱਡੀ ਲੈਤੀ ਉਹ ਮੈਂ ਆਪਦੀ ਐਫ ਡੀ ਤਰਾਈ ਆਪਦੀ ਜਨਾਨੀ ਦੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ, ਸ਼ੋਅ ਕਰ ਦਿੰਦੇ ਆ। ਜਿਹੜੇ ਰੁਪਈਏ ਕੱਢਣੇ ਮੇਰੇ ਨਾਲ ਦੇ ਨੇ ਪਏ ਨੇ, ਕੁਛ ਕੁ ਆਪਾਂ ਮੇਰੀ ਮਾਸੀ ਦਾ ਮੁੰਡਾ ਬਾਹਰ ਆ ਉਹ ਤੋਂ ਲੈ ਮੰਗ ਲੈਂਦੇ ਹਨਾ। ਹਾਲੇ ਫੰਡਿੰਗ ਵਾਲੇ ਮੈਨੂੰ ਕਹਿੰਦੇ ਬਹੁਤ ਨੇ ਵੀ ਭਾਈ ਪੈਸੇ ਪਾ ਦਿੰਦੇ ਆ ਝੋਟੇ ਤੈਨੂੰ, ਮੈਂ ਲੈਂਦਾ ਨਹੀਂ ਕਿਸ ਤੋਂ, ਹੱਥ ਖੜੇ ਕਰ ਦੇਣਾ। ਤੁਹਾਡੀ ਸੋਸ਼ਲ ਮੀਡੀਆ ਰਾਹੀਂ ਵੀ ਕਹਿ ਦੇਣਾ ਵੀ ਜੇ ਮੈਂ ਮੰਗਦਾ ਵੀ ਇੱਕ ਦੋ ਬੰਦਿਆਂ ਤੋਂ ਮੰਗੇ ਨੇ ਜ਼ਰੂਰ, ਜਿਹੜੇ ਇਹਨਾਂ ਨੂੰ ਮੈਂ ਜਾਣਦਾ ਜਾਂ ਮੇਰੇ ਦੋਸਤ ਆ ਵੀ ਇਹਨਾਂ ਤੋਂ ਪਹਿਲਾਂ ਹੀ ਮੰਗਦੇ ਸੀਗੇ ਟੂਰਨਾਮੈਂਟਾਂ ਵਾਸਤੇ। ਗੱਲ ਕਰ ਆਏ ਨਹੀਂ ਜਿਵੇਂ ਕੋਈ ਕੋਈ ਪੰਜ ਲੱਖ ਪਾ ਦਿੰਦਾ, ਦਸ ਲੱਖ ਪਾ ਨਾ, ਉਹ ਭਰਾਵਾ ਹੱਥ ਬੰਨੇ, ਲੋੜ ਹੀ ਨਹੀਂ, ਹਿਸਾਬ ਕਿੱਥੋਂ ਦਿੱਤਾ ਕੱਲ੍ਹ ਨੂੰ। ਉਹ ਬਾਬਾ ਨਾਨਕ ਹਾਜ਼ਰ ਨਾਜ਼ਰ ਹੈ, ਉਹਨੂੰ ਜਾਣ ਕੇ ਕਹਿਣੇ ਆ ਕੋਈ ਫੰਡਿੰਗ ਨਹੀਂ। ਕਿਹੜੇ ਸਰਕਾਰੀ ਸਰਕਾਰਾਂ ਵਾਲੇ ਹੈ ਹਰੇਕ ਨੂੰ ਕਹਿੰਦੇ ਨੇ ਤਾਂ ਯਾਰ ਜੇ ਕੋਈ ਵੀ ਚੱਲੇ ਵੀ ਇਹ ਪਲਾਂਟਡ ਹੈ, ਬਾਹਲੇ ਕਹਿਣਗੇ ਇਹ ਪਲਾਂਟਡ ਨੇ, ਬਾਹਲੇ ਕਹਿਣਗੇ ਸਰਕਾਰ ਦੇ ਛੱਡੇ ਹੋਏ ਨੇ, ਨਾ ਤਾਂ ਕੋਈ ਸਰਕਾਰ ਦੇ ਛੱਡੇ ਹੋਏ ਹੈ। ਇਸੇ Bhagwant Mann ਨੂੰ ਵੋਟਾਂ ਪਾਈਆਂ ਸੀ, ਹੋਰ ਕਿਸੇ ਨੂੰ ਕਦੇ ਵੋਟ ਨਹੀਂ ਪਾਈ ਸੀ ਤੋਂ ਬਿਨਾਂ। ਪਹਿਲਾਂ ਸਿਮਰਨਜੀਤ ਮਾਨ ਨੂੰ ਪਾਉਂਦੇ ਸੀ, ਇਹਨੂੰ ਐ ਸੀ ਵੀ ਇਹ ਪੰਜਾਬ ਦਾ ਭਲਾ ਕਰੂ। ਨਸ਼ਾ ਪਹਿਲਾਂ ਵੀ ਆ, ਦੇਖ ਗੱਲ, Bhagwant Mann ਹੀ ਨਸ਼ਾ ਵਿਕਾਉਂਦਾ ਆਪਾਂ ਕਹੀਏ, ਜਾਂ MLA ਨਸ਼ਾ ਵਿਕਾਉਂਦੇ ਹੁੰਦੇ। ਨਸ਼ਾ ਖੁੱਲਾ ਵਿਕ ਰਿਹਾ, ਨਸ਼ਾ ਵਿਕਾਉਂਦੀ ਆ ਪੁਲਿਸ, ਪੁਲਿਸ ਦੀ ਸ਼ਹਿ ਤੇ ਨਸ਼ਾ ਵਿਕਦਾ। ਜੇ ਪੁਲਿਸ ਸਹੀ ਹੋਵੇ ਲੋੜ ਨਹੀਂ ਮੇਰੇ ਮਾਰਨ ਚਾਰ ਡਾਂਗਾਂ, ਚੱਲ ਯਾਰ ਉਰੇ ਆ ਕੇ ਇੱਥੇ ਆਉਣ ਡਾਂਗਾਂ ਚੱਕ ਲੈਣ, ਚਾਰ ਡਾਂਗਾਂ ਮਾਰਨ ਮੇਰੇ ਵੀ ਤੂੰ ਕਹਿਣਾ ਨਸ਼ਾ ਵਿਕਦਾ, ਦੱਸ ਕਿੱਥੇ ਵਿਕਦਾ।
ਵੱਡੇ ਅਫਸਰਾਂ ਤੱਕ ਇਹ ਵੀਡੀਓ ਪਹੁੰਚਾਓ। ਮੈਨੂੰ ਪੁੱਛਣਾ ਆ ਕੇ ਵੀ ਕਿੱਥੇ ਨਸ਼ਾ ਵਿਕਦਾ, ਅਸੀਂ ਪ੍ਰਾਪਰਟੀਆਂ ਜ਼ਬਤ ਕਰਾਂਗੇ। ਮੇਰੇ ਨਾਲ ਵਾਅਦਾ ਕਰਨ, ਔਨ ਕੈਮਰਾ ਪੱਤਰਕਾਰ ਸੱਦ ਲੈਣ ਸਾਰੇ, ਮੈਂ ਤੁਹਾਨੂੰ ਦਿਖਾਊਂਗਾ ਵੀ ਆਹ ਬੰਦੇ ਨੇ ਨਸ਼ਾ ਵੇਚ ਕੇ ਇੰਨੀ ਪ੍ਰਾਪਰਟੀ ਬਣਾਈ ਹੈ ਤੇ ਅੱਜ ਵੀ ਇਹ ਨਸ਼ਾ ਵੇਚ ਰਿਹਾ।
ਫਿਰ ਜਦੋਂ ਕਹਿੰਦੇ ਪੁਲਿਸ ਘਰਾਂ ਚ ਆਉਂਦੀ ਹੈ, Parminder Jhota ਫਿਰ ਵੀਡੀਓ ਪਾਉਂਦਾ।
ਤੇ ਫਿਰ ਬਾਈ ਪਾਉਣੀ ਨਹੀਂ ਵੀਡੀਓ? ਜਦੋਂ ਮੈਨੂੰ ਚੱਕ ਕੇ ਲੈ ਜਾਣਗੇ, ਪਾਉਣੀ ਨਹੀਂ ਵੀਡੀਓ?
ਹੂੰ
ਕਾਹਤੋਂ ਨਾ ਪਾਈ ਐ ਦੱਸੋ? ਪਾਉਣੀ ਨਹੀਂ ਵੀਡੀਓ ਤਾਂ ਮੈਨੂੰ ਫੜਨ ਆਏ ਨੇ, ਮੇਰੇ ਘਰੇ ਆਏ ਨੇ, ਵੀਡੀਓ ਤਾਂ ਪਾਉਣੀ ਹੈ, ਮੇਰਾ ਹੱਕ ਹੈ, ਰਾਈਟ ਹੈ ਵੀ ਭਾਈ ਮੈਨੂੰ ਫੜਨ ਆ ਗਏ। ਮੈਂ ਕਿਹੜਾ ਉਹਨਾਂ ਦੇ ਗੋਲੀ ਮਾਰਤੀ, ਘਰੇ ਫੜਨ ਆਇਆਂ ਦੀ ਵੀਡੀਓ ਬਣਾ ਦੇ, ਮੈਂ ਕਿਹੜਾ ਕੋਈ ਨੱਚ ਕੇ ਵੀਡੀਓ ਬਣਾ ਦੇ। ਹੁਣ ਮੇਰੇ ਘਰੇ ਬੜੇ ਨੇ, ਮੇਰੇ ਬੱਚੇ ਨੇ, ਮੈਨੂੰ ਕਿਉਂ ਫੜਨ ਆਉਂਦੇ ਨੇ? ਚਿੱਟੇ ਵਾਲ ਨੂੰ ਕਿਉਂ ਨਹੀਂ ਫੜਨ ਜਾਂਦੇ ਯਾਰ?
ਪੁਲਿਸ ਪੁਲਿਸ ਵੀ ਇਹੀ ਕਹਿੰਦੀ ਹੈ ਨਾ, ਕਹਿੰਦੇ ਕਿ ਇਹ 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 ਸ਼ਖਸ ਉਹ ਨੇ, ਕਹਿੰਦੇ ਜਦੋਂ ਤੁਹਾਡੀ ਅਰੈਸਟ ਵੀ ਹੁੰਦੀ ਹੈ ਉਦੋਂ ਵੀ, ਜਦੋਂ ਐਸਐਸਪੀ ਨਾਨਕ ਸਿੰਘ ਹੁੰਦੇ ਨੇ ਇੱਥੇ ਬਠਿੰਡੇ, ਉਹ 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 ਵੀ ਗੱਲ ਇਹ ਗੱਲਾਂ ਕਰਦੇ ਨੇ, ਕਹਿੰਦੇ ਕਿ ਇਹ ਇਹ ਸ਼ਖਸ ਵੱਖ ਵੱਖਰੀ ਪੈਰਲਲ ਆਪਣੇ ਪੱਧਰ ਤੇ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰਦੇ ਨੇ, ਕਹਿੰਦੇ ਇਸ ਕਰਕੇ ਇਹਨਾਂ ਦੀ ਅਰੈਸਟ ਪੈਂਦੀ ਹੈ।
ਖੈਰ ਅਸੀਂ ਤਾਂ ਯਾਰ ਕੋਈ ਕਾਨੂੰਨ ਤੋਂ ਬਾਹਰ ਜਾ ਕੇ ਕੰਮ ਕਰਿਆ ਨਹੀਂ, ਇਸ ਤਾਂ ਸਮਾਜ ਨੂੰ ਸੇਧ ਦੇਣ ਵਾਲੀ ਕੰਮ ਕਰਿਆ ਵੀ ਭਾਈ ਕੰਮ ਐਂ ਵੀ ਹੋ ਸਕਦਾ। ਜੇ ਉਹ ਕਹਿੰਦੇ ਨੇ ਕਾਨੂੰਨ 'ਚ ਰਹਿ ਕੇ, ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ, ਉਹ ਨਸ਼ਾ ਬੰਦ ਕਰਾਉਣ ਸ਼ਰੇਆਮ। ਮੈਂ ਫੜਦਾ ਕਿੱਥੋਂ? ਮੇਰੇ ਘਰੇ ਫੈਕਟਰੀ ਆ ਉਹ ਜਿਹੜਾ ਮੈਂ ਫੜਦਾ ਰੋਜ਼, ਉਹ ਮੇਰੇ ਘਰੇ ਫੈਕਟਰੀ ਹੈ। ਜੇ ਫਿਰ ਉਹ ਕਾਨੂੰਨ ਵਾਲੇ ਕਾਹਤੋਂ ਨਹੀਂ ਫੜਦੇ ਉਹਨਾਂ ਨੂੰ? ਕਿਵੇਂ ਚਾਰ ਚਾਰ ਸਟੇਟਾਂ, ਆਪਣੇ ਮਾਨਸਾ 'ਚ ਇਸ ਟਾਈਮ ਤਿੰਨ ਕਿਲੋ ਚਿੱਟਾ ਹੈ ਜਿਹੜਾ ਰੋਜ਼ ਦੀ ਲਾਗਤ ਹੈ ਮਾਨਸਾ ਸ਼ਹਿਰ 'ਚੋਂ, ਕਿੱਥੋਂ ਆਉਂਦਾ? ਫਿਰ ਕਾਨੂੰਨ ਕਾਹਤੋਂ ਨਹੀਂ ਫੜਦਾ ਉਹਨਾਂ ਨੂੰ? ਕਾਨੂੰਨ ਫੜੇ, ਕਿਉਂ ਨਹੀਂ ਫੜਦਾ? ਮੈਨੂੰ ਕਹਿਣ ਆ ਕਾਨੂੰਨ ਨਾਲ ਫੜ ਲੈਣ, ਮੈਂ ਦੱਸਦਾ। ਰੋਜ਼ ਰੋ ਰੋ ਹਟ ਗਿਆ, ਵੱਡੇ ਵੱਡੇ ਬਲੈਕੀਆਂ ਨਾਂ ਲੈ ਲੈ ਹਟ ਗਿਆ। ਫਿਰ ਜਿਹੜੇ ਬੱਚੇ ਮਰ ਰਹੇ ਨੇ ਉਹ ਕਾਨੂੰਨ ਦੀ ਦੇਖ ਰੇਖ 'ਚ ਹੀ ਮਰ ਰਹੇ ਨੇ। ਦਾ ਮਤਲਬ ਤਾਂ ਜਿਹੜਾ ਟੀਕਾ ਲਾ ਕੇ ਮਰਦਾ ਉਹ ਕਾਨੂੰਨ ਦੀ ਕਾਰਨ ਹੀ ਮਰ ਰਿਹਾ ਨਾ। ਆਪਾਂ ਤਾਂ ਉਹ ਬਚਾਉਣਾ ਚਾਹੁੰਦੇ ਆ, ਕੀ ਪਤਾ ਮੇਰਾ ਫੜਿਆ ਹੋਏ ਨਾਲ ਕੋਈ ਬਚ ਹੀ ਜਾਵੇ, ਕਿਸੇ ਮਾਂ ਦਾ ਪੁੱਤ ਹੀ ਬਚ ਜੇ।
Parminder ਝੋਟੇ ਨੂੰ ਕਦੇ ਲੀਡਰਾਂ ਦੇ ਫੋਨ ਆਉਂਦੇ ਨੇ, ਕਿਸੇ ਸਿਆਸਤਦਾਨ ਦਾ ਫੋਨ ਆਉਂਦਾ ਹੈ ਕਿ ਬਹੁਤ ਚੰਗਾ ਕੰਮ ਕਰ ਰਿਹਾ ਤੇਰੇ ਨਾਲ ਆ, ਕਦੇ ਕਿਸੇ ਲੀਡਰ ਦਾ ਫੋਨ ਆਇਆ?
ਕਿਸੇ ਦਾ ਨਹੀਂ ਆਇਆ ਭਰਾਵਾ, ਅੱਜ ਤੱਕ ਕਦੇ ਨਹੀਂ ਆਇਆ। ਹਾਂ, ਪਰਸੋਂ ਜਦੋਂ ਮੇਰੇ ਤੇ ਆਹ ਲੜਾਈ ਹੋਈ, ਹਮਲਾ ਹੋਇਆ, ਉਦੋਂ ਮੇਰੇ ਨਾਲ ਦੇ ਬੰਦੇ ਨੂੰ MLA ਜਿਹੜਾ ਸਾਡਾ ਇੱਧਰ ਇਹ ਹਲਕੇ ਦਾ ਆਮ ਆਦਮੀ ਪਾਰਟੀ ਦਾ, ਉਹਨੇ ਜ਼ਰੂਰ ਫੋਨ ਕਰਕੇ ਕਿਹਾ ਵੀ ਭਾਈ ਅਸੀਂ ਪਰਚਾ ਕਰਵਾਇਆ ਕਹਿ ਕੇ ਦੋ ਸੌ ਪਚਾਨਵੇਂ ਦਾ, ਐ ਤੇ ਐਸਐਚਓ ਉਹ ਐਂ ਕਹਿ ਰਿਹਾ ਵੀ ਭਾਈ ਮੈਂ ਕੱਲ ਨੂੰ ਥਾਣੇ 'ਚ ਰਹਿਣਾ ਰਹਾ, ਅਸੀਂ ਪਰਚਾ ਪਾਤਾ।
ਹਾਂ।
ਹਾਲਾਂਕਿ ਮੈਂ ਤਾਂ ਉਹ ਬੰਦਿਆਂ ਨੂੰ ਵੀ ਕਿਹਾ ਸੀ, ਮੁੰਡਿਆਂ ਨੇ ਮੇਰੇ ਤੇ ਹਮਲਾ ਕਰਿਆ ਸੀ, ਉਹ ਵਿਚਾਰੇ ਸ਼ਰਾਬ ਦਾ ਨਸ਼ਾ ਉਤਰ ਗਿਆ ਸੀ, ਫਿਰ ਮਾਫੀ ਮੈਂ ਉਹਨਾਂ ਨੂੰ ਛੱਡ ਦੋ। ਪੁਲਿਸ ਕਹਿੰਦੀ ਇਹ ਸਾਨੂੰ ਲੋੜੀਂਦੇ ਨੇ, ਇਹਨਾਂ ਨੇ ਕੱਲ ਵੀ ਇੱਕ ਫੌਜੀ ਨਾਲ ਮਾਰ ਕੁੱਟ ਕਰੀ ਹੈ, ਫੌਜੀ ਛੁੱਟੀ ਆਇਆ ਸੀ ਆਦੀ ਭੈਣ ਦੇ ਵਿਆਹ ਵਾਸਤੇ, ਉਹਦਾ ਉਹਦੇ ਅੱਖ ਮੁੱਕਾ ਮਾਰਿਆ ਸੀ, ਲਾਲਿਆਂ ਵਾਲੀ ਦਾ ਫੌਜੀ ਸੀ ਉਹ, ਪਤਾ ਨਹੀਂ ਕਿਹੜੇ ਪਿੰਡ ਦਾ, ਤੇ ਉਹਦੇ ਚਾਚੇ ਦੇ ਗੰਡਾਸਾ ਗੰਡੂਸਾ ਮਾਰਿਆ ਸੀ। ਕਹਿੰਦੇ ਸਾਨੂੰ ਤਾਂ ਇਹ ਲੋੜ ਆ ਭਾਈ, ਇਸ ਤਾਂ ਇਹ ਕੱਢੀ ਦੇ ਅਸੀਂ ਨਹੀਂ ਛੱਡਦੇ। ਹੁਣ ਮੈਂ ਤੁਹਾਡੀ ਮਰਜ਼ੀ ਆ ਭਾਈ।
ਲੋਕ ਤਾਂ ਤੁਹਾਡੀਆਂ ਵੀਡੀਓ ਜਦੋਂ ਤੁਸੀਂ ਸਿਮਰਜੀਤ ਮਾਨ ਦਾ ਨਾਂ ਲੈਂਦੇ ਹੋ, ਲੋਕ ਕਮੈਂਟਾਂ 'ਚ ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਕਿ ਸਿਮਰਜੀਤ ਮਾਨ ਇਲੈਕਸ਼ਨ ਲੜਾਊਗਾ, ਇਹੋ ਜਿਹੇ ਸ਼ਖਸ ਕੋਈ ਨਾ ਕੋਈ ਖੜੇ ਕਰ ਦਿੰਦੇ ਨੇ ਵੋਟਾਂ ਤੋਂ ਪਹਿਲਾਂ, ਜਿਨ੍ਹਾਂ ਨੂੰ ਵੋਟਾਂ ਲੜਾਉਣੀਆਂ ਹੁੰਦੀਆਂ ਨੇ। ਕਹਿੰਦੇ ਹੁਣ ਇਹ ਤੋਂ lakha sidhana ਚੋਣ ਲੜਨ ਦੀ ਗੱਲ ਕਰੀ ਜਾਂਦਾ, ਮਾਨਸੇ ਚੋਂ ਇੱਧਰਲੀ ਸਾਈਡ ਤੋਂ ਕਹਿੰਦੇ Parminder Jhota ਆ ਗਿਆ।
ਬਾਈ lakha sidhana ਦਾ ਸ਼ੁਰੂ ਤੋਂ ਕਲੀਅਰ ਹੈ ਵੀ ਮੈਂ ਚੋਣ ਲੜਨੀ ਹੈ।
ਤੇ ਜੇ ਉਹ ਚੋਣ ਲੜ ਲੂ, ਗਲਤ ਕੀ? ਹਰੇਕ ਲੜੀ ਦਾ। Bhagwant Mann ਨੂੰ ਪੁੱਛਿਆ ਤੁਸੀਂ ਕਦੇ ਐ ਵੀ ਤੂੰ ਚੋਣ ਲੜਨੀ ਆ, ਤੂੰ ਇਹ ਜਿਹਾ ਕੁਛ ਕਰਨਾ ਹੈ? ਤੁਸੀਂ ਪੁੱਛਿਆ ਉਹ ਤੋਂ ਕਦੇ ਐ? lakha sidhana ਨੇ ਤਾਂ ਚੋਣ ਲੜਨੀ ਹੈ, ਸਿਮਰਜੀਤ ਮਾਨ ਨੇ ਚੋਣ ਲੜਨੀ ਹੈ। ਮੈਂ ਪਹਿਲੇ ਤੁਹਾਨੂੰ ਕਲੀਅਰ ਕਰਿਆ ਹੋਇਆ, ਮੈਂ ਚੋਣ ਇਹ ਪਾਸੇ ਜਾਂਦੀ ਨਾ ਮੈਂ ਨਾ ਮੇਰੀ ਪੱਕ ਨਾ ਉਹ ਮੇਰੀ ਕੋਈ ਟੀਮ। ਸਿਮਰਜੀਤ ਦਾ ਮਾਨ ਕੀ, ਮੈਂ ਤਾਂ ਮਨਪ੍ਰੀਤ ਬਾਦਲ ਦਾ ਵੀ ਨਾਂ ਲਊਂਗਾ, Bhagwant Mann ਦਾ ਵੀ ਚਾਰ ਵਾਰ ਨਾਂ ਲੈਤਾ, ਸਰਦਾਰ ਸੰਤ ਜਰਨੈਲ ਸਿੰਘ ਭਿੰਡਰਾਂ ਦਾ ਨਾਂ ਵੀ ਲਓ। ਅੰਮ੍ਰਿਤਪਾਲ ਦੇ ਅੱਜ ਜਨਮ ਦਿਨ ਨੂੰ ਵਧਾਈਆਂ ਦੇਊਂਗਾ ਜਨਮ ਦਿਨ ਦੀਆਂ, ਰੱਬ ਕਰੇ ਉਹਦੀ ਲੰਬੀ ਉਮਰ ਹੋਵੇ, ਉਹ ਬਾਣੀ ਪੜ੍ਹੇ, ਉਹ ਤੇ ਗੁਰੂ ਦਾ ਆਸਰਾ ਹੋਵੇ। ਮੈਂ ਤਾਂ ਦੀਪ ਸਿੱਧੂ ਨੂੰ ਵੀ ਸ਼ਹੀਦ ਕਹੂੰਗਾ, ਮੈਂ ਤਾਂ ਸ਼ੁਭਦੀਪ ਸਿੱਧੂ ਮੂਸੇ ਵਾਲੇ ਨੂੰ ਕਹੂੰਗਾ, ਉਹ ਸਾਨੂੰ ਮਰਨ ਸਿਖਾ ਗਿਆ ਹਿੱਕ ਖੜੀ ਕਰਕੇ, ਉਂਗਲ ਖੜੀ ਕਰਕੇ। ਮੈਂ ਤਾਂ ਹਰੇਕ ਉਸ ਯੋਧੇ ਦਾ ਨਾਂ ਲਊਂਗਾ ਜੋ ਸਾਡੀ ਕੌਮ ਦਾ ਯੋਧਾ, ਸਿੱਖ ਯੋਧਾ, ਜਰਨੈਲ ਯੋਧਾ। ਤੇ ਜਿਹੜੇ ਉਹ ਦਿਨ ਰਾਤ ਇਸ਼ਤਿਹਾਰਬਾਜ਼ੀਆਂ ਕਰਦੇ ਨੇ ਸਰਕਾਰੀ ਪੈਸਿਆਂ ਤੇ, ਸਟਾਫ ਦੇ ਦਮ ਤੇ ਕਰਦੇ ਆ। ਜਿਹੜੇ ਸਰਕਾਰੀ ਪੈਸਿਆਂ ਤੇ ਚਾਰ ਚਾਰ ਜਹਾਜ਼ ਲੈ ਕੇ ਤੁਰੇ ਫਿਰਦੇ ਨੇ ਜਾਂ ਪੁਰਾਣੇ ਲੈ ਕੇ ਤੁਰੇ ਫਿਰਦੇ ਨੇ ਜਾਂ ਕੋਈ ਆਪਦੇ ਧੀ ਪੁੱਤਾਂ ਨੂੰ ਮੂਹਰੇ ਕਰੀ ਜਾਂਦੇ ਨੇ, ਇੱਕੋ ਹੀ ਪੀੜ੍ਹੀ 'ਚ ਕੀ ਸਿਆਸਤ ਉਹਨਾਂ ਦੇ ਜੱਦੀ ਆਈ? ਮੁੱਖ ਮੰਤਰੀ ਕਿੰਨੇ ਨੇ ਹੁਣ ਪੰਜਾਬ 'ਚ ਇਸ ਟਾਈਮ? ਮੁੱਖ ਮੰਤਰੀ ਕਿੰਨੇ ਆ ਜੀ? ਇੱਕ। ਤੇ ਸਿਕਿਉਰਿਟੀ ਕਿੰਨੇ ਨੂੰ ਕਿੰਨੇ ਜਣੇ ਲਈ ਫਿਰਦੇ ਨੇ ਮੁੱਖ ਮੰਤਰੀ ਨਾਂ ਤੇ? ਸਿਕਿਉਰਿਟੀ ਕਹਿਣ ਨੂੰ ਲਈ ਫਿਰਦੇ। ਤਾਂ ਪਹਿਲਾਂ ਕਹਿੰਦਾ ਸੀ ਡਲਾ ਡੁਲਾ ਹੋਤਾ ਹੈ, ਮੈਂ ਤਾਂ ਇਕੱਲਾ ਜਾਇਆ ਕਰੂੰਗਾ। ਹੁਣ ਮੈਂ ਉਨੀ ਹੀ ਆਪਦੇ ਨਾਲ ਹੁੰਦੀ ਆ, ਉਨੀ ਮੈਡਮ ਨਾਲ ਹੁੰਦੀ ਆ, ਫਿਰ ਲੋਕ ਗਲਤ ਕਮੈਂਟ ਕਰਨ ਲੱਗ ਜਾਂਦੇ ਨੇ। ਆਪਾਂ ਤਾਂ ਨਕਲੇ ਨਸ਼ੇ ਦੇ ਵਿਰੋਧੀ ਆ, ਸਰਕਾਰਾਂ ਦਾ ਕੋਈ ਦੋਸ਼ ਨਹੀਂ, ਨਾ ਪਹਿਲੀਆਂ ਦਾ ਨਾ ਇਹਨਾਂ ਦਾ ਵੀ ਨਸ਼ਾ 'ਚ, ਕਿਉਂਕਿ ਨਸ਼ਾ ਕਰਦੇ ਨੇ ਕੌਲੀ ਚੱਟ ਟਾਈਪ, ਵੇਚਦੇ ਨੇ ਕੌਲੀ ਚੱਟ ਟਾਈਪ ਲੋਕ। ਉਹ ਸਰਕਾਰਾਂ ਦੇ ਲੱਗਦੇ ਨੇ ਲਵੇ, ਲੀਡਰਾਂ ਦੇ ਨਾਲ ਫੋਟੋ ਖਿਚਾ ਕੇ ਆਏ, ਉਹ ਵੇਚਦੇ ਸਰਕਾਰ ਪੁਲਿਸ ਵਾਲਿਆਂ ਨਾਲ ਉਹਨਾਂ ਦੀ ਗੱਠ ਮਿੱਠ ਹੁੰਦੀ ਹੈ, ਹੱਥ ਤੇ ਬੰਨ ਲੈਂਦੇ ਨੇ, ਉਹ ਵੇਚਦੇ ਨੇ। ਕੋਈ ਲੀਡਰ ਨਸ਼ਾ ਨਹੀਂ ਵੇਚਦਾ, ਨਾ ਕੋਈ ਵਿਕਿਆ, ਨਾ ਕੋਈ ਮੌਜੂਦਾ ਵੇਚਦੇ, ਨਾ ਕੋਈ ਪੁਰਾਣਾ ਵੇਚਦਾ ਸੀ। ਮੇਰੀ ਤਾਂ ਇੱਕ ਗੱਲ ਸਾਫ਼ ਜੀ ਹੈ, ਮੈਂ ਤਾਂ ਸੁਖਪਾਲ ਖਹਿਰਾ ਪੰਜਾਬੀ ਦੀ ਗੱਲ ਕਰਦਾ, ਉਹਨੂੰ ਵੀ ਚੰਗਾ ਮੰਨਦਾ ਹੂੰ, ਮੈਂ ਕਾਂਗਰਸ ਤੋਂ ਨਫ਼ਰਤ ਕਰਦਾ ਕਿਉਂ ਉਹਨੇ ਸਾਡੇ ਹਰਿਮੰਦਰ ਸਾਹਿਬ ਤੇ ਅਟੈਕ ਕਰਿਆ ਸੀ, ਠੀਕ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵਰਗਾ ਮੈਂ ਬੰਦਾ ਨਹੀਂ ਮੰਨਦਾ ਕਿਸ ਨੂੰ, ਯੋਧਾ ਜਰਨੈਲ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਸ਼ਾਸਕ ਨਹੀਂ ਆਉਣਾ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਪਿਓ ਨਹੀਂ ਆਉਣਾ, ਸਰਬੰਸਦਾਨੀ ਨਹੀਂ ਆਉਣਾ। ਗੱਲ ਮੁਕਾ। ਆਪਣੇ ਹਿੰਦੂ ਧਰਮ ਚ ਲਾਲਾ, ਜਿਹੜੇ ਆਪਣੇ ਪੰਡਤ ਵੀਰ ਨੇ, ਬ੍ਰਾਹਮਣ ਹੈ, ਉਹਨਾਂ ਦਾ ਉਹਨਾਂ 'ਚ ਉਹਨਾਂ ਜਿਹੜਾ ਯੋਧੇ ਥੋੜੇ ਪਰਸ਼ੂਰਾਮ ਵਰਗਾ ਕੋਈ ਯੋਧਾ, ਉਹਨਾਂ 'ਚ ਵੀ ਬਹੁਤ ਤਕੜੇ ਯੋਧੇ ਨੇ, ਉਹ ਵੀ ਮੇਰੇ ਵੀਰ ਲੜਨ ਆਪਦੇ ਯੋਧਿਆਂ ਨੂੰ। ਇੱਕ ਜਿਹੜਾ ਧਰਮ ਦੇ ਨਾਂ ਤੇ ਲੜਾਉਂਦੇ ਨੇ ਲੋਕ, ਸਿਆਸਤ ਕਰਦੇ ਨੇ ਧਰਮ ਦੇ ਨਾਂ ਤੇ, ਉਹ ਮੈਨੂੰ ਬੁਰੇ ਲੱਗਦੇ ਨੇ। ਕਿਸੇ ਵੀ ਕਿਸੇ ਦੇ ਯੋਧੇ ਨੂੰ ਜੋ ਸਰਕਾਰ ਨਾਲ ਲੜਦਾ ਜਾਨ ਗਵਾ ਗਿਆ, ਜ਼ੁਲਮ ਖਿਲਾਫ ਲੜਦਾ ਜਾਨ ਗਵਾ ਗਿਆ, ਜਿਹੜਾ ਬੰਦਾ ਉਹਨੂੰ ਮਾੜਾ ਕਹੂ, ਉਹ ਯਾਰ ਮਾੜਾ ਕੌਲੀ ਚੱਟੀ ਹੋਊਗਾ, ਉਹ ਕਿਸੇ ਗਰੀਬ ਮਾਂ ਦਾ ਪੁੱਤ ਹੀ ਹੋਊ। ਕਿਸੇ ਵੀ ਯੋਧ, ਜੇ ਹੁਣ ਮੈਂ ਕਿਸੇ ਹਿੰਦੂ ਵੀਰ ਨੂੰ ਮਾੜਾ ਕਹਾਂ, ਕਿੱਡੀ ਮਾੜੀ ਗੱਲ ਹੈ। ਆਪਾਂ ਇੱਕ ਥਾਂ ਰਹਿਣਾ, ਕਮਾਈ ਰਹਿਣਾ, ਇੱਕ ਸਮਾਜ 'ਚ ਰਹਿਣਾ। ਹੁਣ ਆ ਕੋਈ ਸਿੱਖ ਆ, ਕਿਤੇ ਬਾਹਰਲੀ ਸਟੇਟਾਂ ਜਾਈ ਤੂੰ, ਰਾਜਪੂਤਾਂ ਨਾਲ ਰਾਜ ਗੁੱਜਰਾਂ ਦੀ ਲੜਾਈ, ਗੁੱਜਰਾਂ ਨਾਲ ਰਾਜਪੂਤਾਂ ਦੀ ਲੜਾਈ, ਮੁਸਲਮਾਨਾਂ ਹਿੰਦੂਆਂ ਦੀ ਲੜਾਈ। ਆਪਣੇ ਪੰਜਾਬ 'ਚ ਲਾ ਲਾ, ਹੁਣ ਕੁਛ ਕੁ ਲੋਕ ਲੱਗੇ ਹੋਏ ਨੇ ਆਪ 'ਚ ਲੜਾਉਣ, ਆਪ 'ਚ ਧਰਮਾਂ ਦੇ ਨਾਂ ਤੇ। ਮੈਂ ਤਾਂ ਕਹਿਣਾ ਬਾਈ ਲੜੋ ਨਾ, ਸਾਂਝੀਵਾਲਤਾ ਗੁਰੂ ਗੋਬਿੰਦ ਸਿੰਘ ਨੇ ਆਪਾਂ ਨੂੰ ਇੱਕ ਵੱਟ ਜਾਂ ਅਮਰ ਛਕਾਇਆ ਸੀ, ਇੱਕ ਰਹੋ। ਆਪਣੇ ਏਰੀਏ ਤਾਂ ਇੱਕ ਇੱਕ ਗੁਰੂ ਘਰ ਹੀ ਹਜੇ, ਬਾਹਲੇ ਥਾਂ ਗੁਰੂ ਘਰਾਂ ਤੇ ਪੈਸੇ ਲਾਉਣ ਨੂੰ ਗਰੀਬਾਂ ਘਰਾਂ ਦੀਆਂ ਧੀਆਂ ਭੈਣਾਂ ਨੂੰ ਪੜ੍ਹਾਓ, ਬੱਚਿਆਂ ਲਈ ਮੁਫਤ ਸਹੂਲਤ ਕਰੋ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦਾ, ਜਿੰਨਾ ਵਿੱਦਿਆ ਲੋਕ ਪੜ੍ਹਨਗੇ ਉਨੀ ਚਾਨਣ ਫੈਲੂਗਾ। ਮੈਂ ਬਥੇਰਾ ਪੜ੍ਹਿਆ ਹੋਇਆ ਬਈ, ਲੋਕ ਕਹਿੰਦੇ ਨੇ ਆਪ ਤਾਂ ਉਹ ਪਲੱਸ ਟੂ ਨਾਨ ਮੈਡੀਕਲ ਨਾਲ ਕਰੀ ਹੋਈ ਹੈ, ਠੀਕ ਹੈ।
ਕੱਲ ਸੁਖਪਾਲ ਖਹਿਰਾ ਬਾਹਰ ਆਇਆ ਜੇਲ੍ਹ ਦੇ ਵਿੱਚੋਂ। ਸੁਖਪਾਲ ਖਹਿਰਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਦੋਂ ਅਸੀਂ ਵੀ ਉੱਥੇ ਮੌਜੂਦ ਸੀ। ਸੁਖਪਾਲ ਖਹਿਰਾ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ, ਤੁਹਾਡਾ ਵੀ ਜ਼ਿਕਰ ਹੁੰਦਾ, ਕਹਿੰਦਾ ਜਿਸ ਤਰੀਕੇ ਨਾਲ ਨੌਜਵਾਨ ਨਸ਼ਾ ਛਡਾਉਣ ਦੀ ਗੱਲ ਕਰਦੇ ਨੇ, ਕਹਿੰਦੇ ਸਾਨੂੰ ਤਾਂ ਡਰ ਹੈ ਕਿ ਜਿਸ ਤਰ੍ਹਾਂ ਮੇਰੇ ਤੇ ਐਨਡੀਪੀਐਸ ਦਾ ਝੂਠਾ ਪਰਚਾ ਪਾਤਾ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਕਿਸੇ ਡਰੱਗ ਡੀਲਰ ਦੀ ਫੋਨ ਤੇ ਗੱਲ ਕਰਾ ਕੇ ਫੋਨ ਦੇ ਆਧਾਰ ਤੇ ਪਰਚੇ ਕਰ ਕਰ ਇਹਨਾਂ ਨੂੰ ਵੀ ਅੰਦਰ ਦੇਣ।
ਹਾਂ, ਕਹਿੰਦੇ ਉਹਦੇ ਨਾਲ ਹੁਣ ਮੈਂ ਕੀ ਪਤਾ ਮੈਨੂੰ ਹਜ਼ਾਰ ਬੰਦਾ ਫੋਨ ਕਰਦਾ, ਕੋਈ ਡਰੱਗ ਡੀਲਰ ਹੋਵੇ, ਜਾਂ ਮੈਂ ਕਿਸੇ ਪਿੰਡ 'ਚ ਜਾਂਦਾ ਉੱਥੇ ਕੋਈ ਡਰੱਗ ਡੀਲਰ ਹੀ ਸਟੇਟ ਸੈਕਟਰੀ ਬਣਿਆ ਖੜਾ ਹੋਵੇ। ਪਿੱਛੇ ਜੇ ਮੈਨੂੰ ਬੁਲਾ ਲੈਂਦੇ ਨੇ ਇੱਕ ਪਿੰਡ 'ਚ, ਉੱਥੇ ਕਾਂਗਰਸ ਦਾ ਪ੍ਰੋਗਰਾਮ ਹੁੰਦਾ, ਉੱਥੇ ਜੋ ਬੰਦਾ ਸਟੇਟ ਸੈਕਟਰੀ ਬੰਦਾ ਉਹ ਮੈਨੂੰ ਬਾਅਦ 'ਚ ਲੱਗਦਾ ਸਭ ਤੋਂ ਵੱਡੀ ਕਹਿੰਦਾ ਡਰੱਗ ਡੀਲਰ ਉਹ ਸੀਗਾ। ਮੈਂ ਤਾਂ ਨਸ਼ੇ ਦੀ ਗੱਲ ਕਰਨੀ ਹੈ, ਚਾਹੇ ਕਿਸੇ ਮਰਜ਼ੀ ਸਟੇਜ ਤੇ ਲਓ, ਚਾਹੇ ਮੈਂ ਹਿੰਦੂਆਂ ਦੀ ਸਟੇਜ ਤੇ ਜਾਵਾਂ, ਮੈਂ ਤਾਂ ਮੰਦਰਾਂ 'ਚ ਹੀ ਵਗ ਜਾਂਦਾ। ਮੇਰੇ ਮਿੱਤਰ ਨੇ ਜਮਾ ਮਾਨਸਾ ਦਾ ਪੁਨੀਤ ਸ਼ਰਮਾ, ਪੰਡਤ ਪੁਜਾਰੀ ਆ ਵਿਚਾਰਾ, ਮੇਰਾ ਪੱਕਾ ਹੀ ਦੋਸਤ ਹੈ, ਮੇਰਾ ਕਲਾਸਮੇਟ ਹੈ। ਮੈਂ ਉਹ ਤੋਂ ਮੈਂ ਸਹੁੰ ਪਵਾ ਕੇ ਆਇਆ, ਕਈ ਇੱਥੇ ਮੈਂ ਫੜ ਲੈਣਾ, ਜੇ ਗੁਰਦੁਆਰਿਆਂ ਦੇ ਗੁਰਦੁਆਰੇ 'ਚ ਸਹੁੰ ਪਵਾ ਦੇਣਾ। ਬਲੈਕ ਕੀ ਹੈ ਜਿਹੜਾ ਮਾੜੇ ਮੋਟੇ ਛੋਟੇ ਮੋਟੇ ਹੁੰਦੇ ਨੇ ਨਸ਼ੇੜੀ, ਵੀ ਸਹੁੰ ਪਾਓ ਵੀ ਅੱਗੇ ਤੋਂ ਅਸੀਂ ਵੇਚੀਏ ਨਾ ਖਾਈਏ, ਠੀਕ ਹੈ। ਮੈਂ ਤਾਂ ਹਰੇਕ, ਮੈਂ ਤਾਂ ਕਿਤੇ ਮਰਜ਼ੀ ਕਿਸੇ ਮਰਜ਼ੀ ਸਟੇਜ ਤੇ ਬੁਲਾ ਲਓ, ਆਪਾਂ ਤਾਂ ਗੱਲ ਜਿਵੇਂ ਤੁਸੀਂ ਸਿਮਰਜੀਤ ਮਾਨ ਦੀ ਗੱਲ ਕਰਤੀ, ਮੈਂ ਤਾਂ ਸਿਮਰਜੀਤ ਮਾਨ ਦੀ ਸਟੇਜ ਤੇ ਜਾ ਕੇ ਵੀ ਨਸ਼ੇ ਦੀ ਗੱਲ ਕਰਨੀ ਹੈ। ਮੈਨੂੰ ਤਾਂ ਕਿਸੇ ਮਰਜ਼ੀ ਸਟੇਜ ਤੇ ਬੁਲਾ ਲਓ, ਇੱਕ ਆਰ ਐਸ ਐਸ ਤੇ ਬੀਜੇਪੀ ਤੋਂ ਬਿਨਾਂ
ਹੂੰ
ਇਹਦਾ ਮੈਂ ਵਿਰੋਧੀ ਹਾਂ।
Parminder Jhota ਨੂੰ ਡਰ ਲੱਗਦਾ
ਡਰ ਤਾਂ ਯਾਰ ਹੁਣ ਦੇਖ ਆਏ ਆ ਦੋਸਤ, ਡਰ ਤਾਂ ਦੇਖਾ ਜ਼ਰੂਰੀ ਵੀ ਹੈ।
ਹੈ?
ਕਿਉਂ? ਜੇ ਡਰ ਨਾ ਲੱਗੂਗਾ ਫਿਰ ਆਪਾਂ ਆਪਣੀ ਸੇਫਟੀ ਕਿਵੇਂ ਕਰ ਸਕਦੇ ਹਾਂ? ਡਰ ਹੈਲਮਟ ਕਿਉਂ ਪਾਉਣੇ ਆ ਸਿਰ ਤੇ, ਆਪਾਂ ਦਸਤਾਰ ਕਿਉਂ ਬੰਨ੍ਹਦੇ ਆ, ਪੱਗ ਕਿਉਂ ਬੰਨ੍ਹਦੇ ਆ, ਆਪਾਂ ਸ਼ਸਤਰ ਕੋਲੇ ਕਿਉਂ ਨਾ ਡਰਨਾ? ਜਿਹੜੇ ਬੰਦੇ ਦੇ ਮਨ ਚੋਂ ਡਰ ਹੀ ਨਿਕਲ ਗਿਆ ਹਨਾ, ਉਹਦਾ ਕਿਵੇਂ ਡਰ ਤਾਂ ਦੇਖ ਹੈਗਾ ਗਾ, ਡਰ ਤਾਂ ਹੈਗਾ। ਗੱਲ ਕਰ, ਆਪਾਂ ਉਹ ਡਰ ਨੂੰ ਆਪਦਾ ਹਥਿਆਰ ਬਣਾਇਆ ਹੋਇਆ ਵੀ ਆਪਾਂ ਹੁਸ਼ਿਆਰ ਰਹਿਣਾ। ਉਹਦੇ ਮੈਥੋਂ ਗਲਤੀ ਆਇਆ ਉਹ ਵੀ ਉਹ ਅਚਨਚੇਤ ਹਮਲਾ ਹੋ ਗਿਆ, ਜੇ ਕਿਤੇ ਦੋ ਮਿੰਟ ਪਹਿਲਾਂ ਪਤਾ ਲੱਗਦਾ ਵੀ ਹਮਲਾ ਹੋ, ਫਿਰ ਆਪਾਂ ਉਸ ਹਿਸਾਬ ਨਾਲ ਪ੍ਰਿਪੇਅਰ ਹੋਣਾ, ਲੋਈ ਲੂਈ ਲਾ ਕੇ ਧਰਦੇ ਆ, ਹਾਂ ਸ਼ਸਤਰ ਅਸਤਰ ਹੱਥ ਚ ਹੁੰਦਾ ਜਾਂ ਦੋਨੇ ਮੁੱਕੇ ਚਲਾਉਂਦੇ ਹਨਾ। ਚਲੋ ਉਦੋਂ ਲਾਟ ਨਹੀਂ ਸੀ, ਮੈਨੂੰ ਐ ਸੀ ਪਿੰਡ ਦਾ ਕੰਮ ਆ, ਉਹ ਪਿੰਡ ਹੀ ਸਾਰਾ ਹੀ ਯਾਰ ਪਤਾ ਹੀ ਨਹੀਂ ਲੱਗਿਆ ਯਾਰ ਕੀ ਉਹਨੇ ਬੰਦੇ ਨੇ ਪਹਿਲਾਂ ਵੀ ਕਹਿੰਦੇ ਇਹ ਸੀਰੇ ਹੋਰੀ ਗਏ ਸੀ ਉਦੋਂ ਮੈਂ ਅੰਦਰ ਸੀ, ਉਹਨੇ ਪਹਿਲਾਂ ਵੀ ਬੰਦੇ ਨੇ ਬਹੁਤ ਵਿਰੋਧ ਕਰਿਆ, ਇਹਦੇ ਮੈਂ ਮੁੱਕੇ ਮਾਰੇ ਸੀਗੇ, ਕਹਿੰਦਾ ਮੈਂ ਕਮੇਟੀ ਨਹੀਂ ਮੰਨਦਾ ਦਿੰਦਾ, ਪਿੰਡਾਂ 'ਚ ਐ ਨਹੀਂ ਕਰਨ ਦਿੰਦਾ, ਮੈਂ ਦੇਖੂੰ ਕੌਣ ਹਟਾਉਂਦਾ ਨਸ਼ਾ ਵੇਚਣੋਂ। ਚਲੋ ਪਰਮਾਤਮਾ ਭਲੀ ਕਰੇ ਸਭ ਦਾ, ਰਾਂਝਾ ਰਾਜੀ ਰੱਖੇ। ਆਪਾਂ ਨਸ਼ੇ ਵਿਰੁੱਧ ਲੜਨਾ ਯਾਰ, ਇਕੱਲੇ ਨਸ਼ੇ ਵਿਰੁੱਧ।
ਜਿੱਦਾਂ ਕਹਿੰਦੇ ਜਿੱਦਾਂ ਦੇ ਹਾਲਾਤ ਚੱਲੀ ਜਾਂਦੇ, ਹੋ ਸਕਦਾ ਪਰਮਿੰਦਰ ਝੋਟੇ ਨੂੰ ਸਰਕਾਰੀ ਸਿਕਿਉਰਿਟੀ ਨਾ ਆਫਰ ਹੋ ਜਾਵੇ।
ਆਪਾਂ ਨੂੰ ਕੌਣ ਸਰਕਾਰੀਆਂ ਸਿਕਿਉਰਿਟੀ ਦਿੰਦਾ ਬਾਈ? ਆਪਣੇ ਤਾਂ ਆਪ ਦੇ ਤੁਰਨ ਫਿਰਨ ਨੂੰ ਔਖਾ, ਮੋਟਰਸਾਈਕਲ ਨਹੀਂ ਹੈਗੀ, ਆ ਗੱਡੀ ਲੈਤੀ ਐਫ ਡੀ ਤੜਾ ਕੇ ਉਹ ਠੀਕ ਕਰਾਉਣੀ ਖੜਾਈ ਹੋਈ ਹੈ। ਆਪਾਂ ਸਰਕਾਰੀ ਸਿਕਿਉਰਿਟੀ ਕੀ ਕਰਨੀ ਹੈ? ਸਾਨੂੰ ਤਾਂ ਲਾਇਸੈਂਸ ਹੀ ਦੇ ਦੇਣ ਦੋ, ਵਾਧੂ ਆ ਬਸ, ਫੇਰ ਚਾਹੇ ਕੋਈ ਮਰਜ਼ੀ ਆਏ ਦੋ ਮਾਰ ਕੇ ਮਾਰਾਂਗੇ। ਲਾਇਸੈਂਸ ਤਾਂ ਜ਼ਰੂਰੀ ਹੈ, ਲਾਇਸੈਂਸੀ ਹਥਿਆਰ ਦਾ ਨਾ ਉਹਨਾਂ ਕਿਰਪਾਨਾਂ ਕਿਰਪੂਨਾਂ ਨੇ। ਸਿਕਿਉਰਿਟੀ ਸਕੂਟੀ ਨਾ ਆਪਾਂ ਨੂੰ ਲੋੜ ਹੈ ਨਾ ਆਪਾਂ ਨੂੰ ਚਾਹੀਦੀ ਹੈ। ਆਪਾਂ ਹੀ ਕਰਨਾ ਸਿਕਿਉਰਿਟੀ, ਆਪਾਂ ਨਸ਼ਾ ਫੜਨ ਜਾਈਏ, ਵਿੱਚੋਂ ਸਿਕਿਉਰਿਟੀ ਵਾਲਾ ਬੰਦਾ ਦੱਸਦੇ ਇੱਥੇ ਜਾਂਦੇ ਨੇ, ਅਗਲਾ ਗਾਹਾਂ ਵਾਲਾ ਕਹਿੰਦੇ ਭੱਜ ਜਾ ਓਏ।
ਹੈ
ਇਹੋ ਜਿਹੇ ਹਾਲਾਤ ਵੀ ਹੋ ਰੱਖੇ ਨਾ।
ਕਦੇ ਜੇਲ੍ਹ ਜੂਲ ਚੋਂ ਫੋਨ ਤਾਂ ਨਹੀਂ ਆਇਆ? ਬਹੁਤ ਜਾਣੇ ਕਹਿੰਦੇ ਨੇ ਕਿ ਜੇਲ੍ਹਾਂ ਚੋਂ ਗੈਂਗਸਟਰ ਫੋਨ ਕਰਦੇ ਨੇ ਜਦੋਂ ਕੋਈ ਬਾਹਰ ਇਦਾਂ ਦਾ ਕੰਮ ਕਰਦਾ। ਬਹੁਤ ਜਾਣੇ ਗੈਂਗਸਟਰ ਜੇਲ੍ਹਾਂ 'ਚੋਂ ਫੋਨ ਕਰ ਦਿੰਦੇ ਨੇ, ਕਦੇ ਕੋਈ ਜੱਗੂ ਭਗਵਾਨਪੁਰੀ ਵਰਗੇ ਦਾ ਨਾਂ ਲੈਂਦਾ, ਕੋਈ ਕਿਸੇ ਦਾ ਲੈਂਦਾ, ਕਿ ਜੇਲ੍ਹਾਂ 'ਚੋਂ ਫੋਨ ਕਰਦੇ ਨੇ, ਡਰਾਉਂਦੇ ਨੇ।
ਨਹੀਂ ਯਾਰ, ਐਵੇਂ ਕਿਉਂ ਝੂਠ ਮਾਰਾਂ, ਆਪਾਂ ਨੂੰ ਨਹੀਂ ਕਿਸੇ ਨੇ ਕਰਿਆ, ਨਾ ਹੀ ਕੋਈ ਕਰੇ ਯਾਰ। ਗੈਂਗਸਟਰਾਂ ਨੇ ਵੀ ਨਾਂ ਲੈ ਕੇ ਹੀ ਚਿੱਟਾ ਵੇਚਿਆ ਯਾਰ, ਇਹ ਗੈਂਗਸਟਰ ਖੁਦ ਕਿੱਥੋਂ ਚਿੱਟਾ ਵੇਚ ਜਾਂਦੇ, ਜੇਲ੍ਹਾਂ 'ਚ ਬੰਦ ਨੇ ਯਾਰ।
ਚਿੱਟਾ ਤਾਂ ਹੋਰ ਹੀ ਲੋਕ ਵੇਚ ਰਹੇ ਨੇ, ਨਸ਼ਾ ਤਾਂ ਹੋਰ ਹੀ ਲੋਕ ਜਿਹੜੇ ਸਰਕਾਰ ਦੇ ਬਹੁਤ ਨੇੜੇ ਹੋ ਜਾਂਦੇ ਨੇ, ਮੇਨ ਮੇਨ ਬੰਦੇ, ਵੱਡੇ ਵੱਡੇ ਲੋਕ, ਗਰੀਬ ਬੰਦਾ ਦਿਹਾੜੀ ਤੇ ਰੱਖਿਆ ਹੁੰਦਾ। ਇੱਕ ਬਾਹਲੇ ਲੋਕ ਪਤਾ ਕੀ ਕਰਦੇ ਆ, ਪੀਣ ਖਾਣ ਨੂੰ ਫੜ ਕੇ ਮੂਹਰੇ ਕਰ ਦਿੰਦੇ ਨੇ। ਵੱਡੇ ਹੱਬਾਂ ਨੂੰ ਫੜੋ, ਵੱਡੇ ਹੱਬਾਂ ਨੂੰ। ਯਾਰ ਮੈਨੂੰ ਤਾਂ ਇਹ ਲੱਗਦਾ ਯਾਰ ਕੋਈ ਗੈਂਗਸਟਰ ਦਾ ਪਹਿਲਾਂ ਸਰਕਾਰ ਨੇ ਦਿੱਤਾ, ਪਹਿਲਾਂ ਖਾੜਕੂ, ਫਿਰ ਨਸ਼ੇੜੀ, ਫਿਰ ਗੈਂਗਸਟਰੀ ਬਾਅਦ ਇਹਨਾਂ ਦਾ ਆਪਣਾ ਸਰਕਾਰ ਖੇਡਣਾ। ਮੈਨੂੰ ਤਾਂ ਖੈਰ ਕਿਸੇ ਮਾਂ ਦੇ, ਪੰਜਾਬੀ ਮਾਂ ਦੇ ਪੁੱਤ ਨੇ ਤਾਂ ਹਜੇ ਤੱਕ ਕਿਹਾ ਨਹੀਂ ਵੀ ਭਾਈ ਇਸ ਤਾਂ ਚਿੱਟਾ ਵੇਚਾਂਗੇ, ਤੂੰ ਹਟਾ ਕੇ ਦਿਖਾ, ਹਨਾ। ਜਿੱਦੇ ਕੋਈ ਕਹੂਗਾ ਉਹਦੇ ਆਪਾਂ ਦੱਸ ਦਾਂਗੇ ਭਾਈ ਫਲਾਨਾ ਬੰਦਾ ਆਪਾਂ ਨੂੰ ਕਹਿੰਦਾਗਾ ਵੀ ਤੂੰ ਬਟਾ, ਆਪਾਂ ਨੂੰ ਕਿਸੇ ਨੇ ਵੀ ਕਿਹਾ ਅਗਲੇ ਨੇ। ਫਿਰ ਤਾਂ ਜੇ ਅਗਲਾ ਕਹੂਗਾ ਫਿਰ ਤਾਂ ਅਗਲਾ ਸਾਫ਼ ਹੀ ਜ਼ਾਹਰ ਹੋ ਜਾਊਗਾ ਵੀ ਇਹ ਚਿੱਟਾ ਵਿਕਾਉਂਦਾ ਜਾਂ ਵੇਚਦਾ। ਆਪਾਂ ਨੂੰ ਕਿਸੇ ਨੇ ਨਹੀਂ ਕਿਹਾ, ਆਪਾਂ ਕਿਉਂ ਕਿਸੇ ਦਾ ਪੁੱਤ ਬਦਨਾਮ ਕਰੀਏ? ਆਪਾਂ ਤਾਂ ਸਮਾਜ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਦਾ ਹਰੇਕ ਬੰਦੇ ਜਿਹੜਾ ਗੈਂਗਸਟਰ ਉਹਨਾਂ ਨੇ ਬਣਾ ਰੱਖੇ ਨੇ, ਉਹਨਾਂ ਦਾ ਉਹਨਾਂ ਦਾ ਨਾਂ ਚੱਲਦਾ, ਉਹਨਾਂ ਤੋਂ ਲੋਕ ਉਹਨਾਂ ਨੂੰ ਡਰਦੇ ਨੇ, ਕੁਛ ਬੱਚੇ ਨਵੇਂ ਉਹਨਾਂ ਨੂੰ ਫਾਲੋ ਵੀ ਕਰਦੇ ਨੇ, ਵੀ ਉਹ ਅਪੀਲ ਕਰਨ ਵੀ ਨਸ਼ੇ ਤੋਂ ਦੂਰ ਹੋ ਜਾਓ, ਇਹ ਨਸ਼ੇ ਤੋਂ ਦੂਰ ਹੋ ਜਾਓ, ਪੜ੍ਹੋ ਲਿਖੋ, ਗੇਮਾਂ ਕਰੋ, ਆਪਾਂ ਤਾਂ ਆਪਦੀ ਜ਼ਿੰਦਗੀ ਬਰਬਾਦ ਕਰ ਲਈ। ਹੁਣ ਤੂੰ ਮੈਨੂੰ ਇੱਕ ਚੀਜ਼ ਦੱਸ, ਸਾਊਥ 'ਚ, ਬਿਹਾਰ 'ਚ, ਯੂਪੀ 'ਚ ਕਿੰਨੇ ਆਈਪੀਐਸ, ਪੀਸੀਐਸ, ਇੰਜੀਨੀਅਰ ਨਿਕਲਦੇ ਨੇ, ਆਪਣੇ ਕਿਉਂ ਨੀ ਨਿਕਲਦਾ? ਆਪਾਂ ਨਸ਼ੇ ਦੀ ਰੌਲਾ ਪਾਈ ਜਾਂਦੇ ਹਾਂ, ਆਪਾਂ ਕਿਉਂ ਨਹੀਂ ਮੰਗ ਕਰਦੇ ਵੀ ਸਾਡੇ ਪੀਸੀਐਸ, ਆਈਪੀਐਸ ਹੋਣ, ਸਾਡੇ ਇੰਜੀਨੀਅਰ ਕਾਲਜ ਖੋਲ੍ਹਣ? ਆਪਾਂ ਨੂੰ ਸਰਕਾਰ ਸਭ ਤੋਂ ਪਹਿਲਾਂ ਮੈਨੀਫੈਸਟੋ 'ਚ ਇੱਕ ਗੱਲ ਦੱਸਦੀ ਹੈ ਵੀ ਅਸੀਂ ਨਸ਼ਾ ਬੰਦ ਕਰਾਵਾਂਗੇ। ਉੱਧਰਲੀਆਂ ਸਰਕਾਰਾਂ ਕੀ ਕਹਿੰਦੀਆਂ, ਅਸੀਂ ਤੁਹਾਨੂੰ ਇੰਨੇ ਇੰਜੀਨੀਅਰਿੰਗ ਕਾਲਜ, ਇੰਨੇ ਮੈਡੀਕਲ ਹਸਪੀਟਲ ਖੋਲ੍ਹ ਕੇ ਦੇਵਾਂਗੇ, ਇੰਨੇ ਬੱਚੇ ਤੁਹਾਡੇ ਭਰਤੀ ਕਰਾਵਾਂਗੇ। ਇਹ ਗੱਲਾਂ ਆਪਣੇ ਪੰਜਾਬ 'ਚ ਕਦੋਂ ਆਉਣਗੀਆਂ? ਇਹ ਗੱਲਾਂ ਆਪਣੇ ਪੰਜਾਬ 'ਚ ਕਦੋਂ ਆਉਣਗੀਆਂ? ਆਪਾਂ ਤਾਂ ਆਹ ਚੀਜ਼ ਦੀ ਮੰਗ ਕਰਦੇ ਹਾਂ। ਰੰਗਲਾ ਪੰਜਾਬ ਉਹੀ ਵੀਹ ਸਾਲ ਪਹਿਲਾਂ ਵਾਲਾ, ਤੀਹ ਸਾਲ ਪਹਿਲਾਂ ਵਾਲਾ ਜਦੇ ਬਣ ਗਿਆ। ਖਸ ਖਸ ਦੀ ਖੇਤੀ ਦੇ ਦੇਣ ਯਾਰ ਆਪਾਂ ਨੂੰ, ਹੋਰ ਸਟੇਟਾਂ 'ਚ ਦੇ ਰੱਖੀ ਹੈ। ਆਪਾਂ ਨੂੰ ਜੇ ਖਸ ਖਸ ਦੀ ਖੇਤੀ ਦਿੱਤੀ, ਆਪਣੇ ਬੱਚੇ ਬਚ ਜਾਣਗੇ। ਅਲਟਰਨੇਟਿਵ ਚੀਜ਼ ਹੈ, ਚਿੱਟੇ ਬਣੀ ਕੌਣ ਝਾਕੂਗਾ? ਫਿਰ ਕੰਮ ਕਰਨਗੇ, ਚਾਰ ਪੈਸੇ ਕਮਾਉਣਗੇ, ਮਿਹਨਤ ਕਰਨਗੇ।
ਸੁਖਪਾਲ ਖਹਿਰਾ ਨੇ ਵੀ ਕਿਹਾ, ਕਹਿੰਦੇ ਕਿ ਜੇਲ੍ਹਾਂ ਦੇ ਵਿੱਚ ਪੰਜਾਹ ਫੀਸਦੀ ਤੱਕ ਬੰਦੇ ਇਦਾਂ ਦੇ ਬੈਠੇ ਨੇ, ਕਹਿੰਦੇ ਜਿਹੜੇ ਦੋ ਦੋ ਗ੍ਰਾਮ ਚਿੱਟੇ ਦੇ, ਪੰਜ ਪੰਜ ਗ੍ਰਾਮ ਚਿੱਟੇ ਦੇ ਚੱਕਰ 'ਚ ਫਸੇ ਤੇ ਉਹਨਾਂ ਨੂੰ ਚੱਕ ਚੱਕ ਅੰਦਰ ਦਿੱਤਾ। ਕਹਿੰਦੇ ਬਹੁਤ ਪੰਜਾਹ ਪਰਸੈਂਟ ਬੰਦੇ ਇਦਾਂ ਦੇ ਨੇ ਜਿਹੜੇ ਬੇਗੁਨਾਹ ਬੈਠੇ ਨੇ ਜੇਲ੍ਹਾਂ ਦੇ ਵਿੱਚ।
ਇਹ ਤਾਂ ਮੈਂ ਜੇਲ੍ਹ ਚੋਂ ਆਉਣ ਸਾਰ ਮੈਂ ਸ਼ੁਰੂ ਤੋਂ ਰੋਣ ਹੀ ਆਇਆ ਵੀ ਪਰਚੇ ਪਾਉਂਦੇ ਆ ਸਰਚ ਅਭਿਆਨ ਦੇ ਨਾਂ ਤੇ ਕਿੰਨਾ ਦੇ ਜਿਹੜੇ ਖਾਂਦੇ ਪੀਂਦੇ ਨੇ, ਦਸ ਕੈਪਸੂਲ, ਦਸ ਗੋਲੀਆਂ, ਦੋ ਸੀਸੀਆਂ, ਦਸ ਸੀਸੀਆਂ, ਦਸ ਗ੍ਰਾਮ ਚਿੱਟਾ, ਵੀਹ ਗ੍ਰਾਮ ਚਿੱਟਾ, ਵੀ ਜਿਹੜੇ ਕਿਲੋ ਕਿਲੋ ਵਾਲੇ ਜਿਹੜੇ ਦੁਕਾਨਾਂ ਤੋਂ ਸੀਸੀਆਂ ਆਉਂਦੀਆਂ ਨੇ, ਜਿਹੜੀਆਂ ਦੁਕਾਨਾਂ ਤੋਂ ਉਹਨਾਂ ਦੇ ਕਾਹਤੋਂ ਨਹੀਂ ਪਰਚਾ ਪਾਉਂਦੇ, ਉਹਨਾਂ ਨੂੰ ਕਾਹਤੋਂ ਨਹੀਂ ਸੀਜ਼ ਕਰਦੇ? ਜਾਂ ਜਿਹੜੀ ਫੈਕਟਰੀ 'ਚ ਉਹਨੂੰ ਪਤਾ ਹੈ ਇਹ ਚੀਜ਼ ਦਾ, ਉਹਨੂੰ ਫੈਕਟਰੀ ਨੂੰ ਕਾਹਤੋਂ ਨਹੀਂ ਸੀਜ਼ ਕਰਦੇ? ਜਿਹੜੀ ਚੀਜ਼ ਡਾਕਟਰ ਦੇ ਪਰਚੀ ਤੋਂ ਬਿਨਾਂ ਮਿਲਣੀ ਨਹੀਂ, ਡਾਕਟਰ ਦੀ ਪਰਚੀ ਨਾਲ ਮਿਲਣੀ ਆ, ਉਹ ਆਮ ਬੰਦਾ ਕਿਵੇਂ ਲੈ ਲੈਂਦਾ, ਨਸ਼ਾ ਕਿਵੇਂ ਖਾ ਲੈਂਦਾ ਹੈ? ਵੀ ਇਹ ਚੀਜ਼ਾਂ ਤੇ ਜਦੋਂ ਆਪਾਂ ਨੂੰ ਪਤਾ ਆਮ ਬੰਦਿਆਂ ਨੂੰ, ਤੇ ਇਹ ਸਰਕਾਰ ਨੂੰ ਨਹੀਂ ਪਤਾ ਜਿਹੜੇ ਕਾਨੂੰਨ ਬਣਾਉਂਦੇ ਨੇ। ਸਰਕਾਰ ਦਾ ਕੰਮ ਕਾਨੂੰਨ ਤਰਾਸ਼ੀ ਕਰਨਾ। ਹੁਣ ਆਪਾਂ ਇੰਨਾ ਰੌਲਾ ਪਾ ਰਹੇ ਹਾਂ ਉਦੋਂ ਦੇ, ਬੜੇ ਲੋਕ ਫੋਨ ਵੀ ਕਰਦੇ ਨੇ, ਬੜੇ ਜਾਗੇ ਵੀ ਨੇ, ਬੜਿਆਂ ਨੂੰ ਪਤਾ ਹੈ, ਬੜੇ ਲੋਕ ਕਹਿੰਦੇ ਨੇ ਇਹ ਸਹੀ ਕੰਮ ਕਰਦੇ ਨੇ। ਕੁਛ ਲੋਕ ਕੁਛ ਕਹਿ ਦਿੰਦੇ ਨੇ, ਕੁਛ ਲੋਕ ਕੁਛ ਕਹਿ ਦਿੰਦੇ ਨੇ, ਜਿਵੇਂ ਤੁਸੀਂ ਕਹਿੰਦੇ ਹੋਗੇ ਵੀ ਇਹ ਤਾਂ ਕੰਮ ਸਰਕਾਰ ਦਾ, ਇਹ ਸਰਕਾਰ ਬਾਈ ਇਹ ਕੰਮ ਕਰਦੀ ਹੁੰਦੀ ਫਿਰ ਕਿਸੇ ਦਾ ਧੀ ਪੁੱਤ ਨਸ਼ੇ ਤੇ ਕਿਉਂ ਲੱਗੇ? ਜਿਹੜੇ ਇਹ ਸਵਾਲ ਕਰਦੇ ਨੇ, ਜਦੋਂ ਉਹਨਾਂ ਦਾ ਆਪਦਾ ਲੱਗਿਆ ਨਾ ਫਿਰ ਪਤਾ ਲੱਗੂ। ਜਦੋਂ ਆਪਦੇ ਪੁੱਤ ਨੇ ਨਾੜ 'ਚ ਸਰਿੰਜ ਲਾਈ ਤੇ ਸਾਹਮਣੇ ਮੰਜੇ ਤੇ ਪਿਆ ਹੋਇਆ ਬੋਲਣਾ ਹੋਇਆ, ਫਿਰ ਪਤਾ ਲੱਗੂਗਾ। ਜਿੰਨਾ ਚਿਰ ਆਪਾਂ ਇਕੱਠਾ ਹੋ ਕੇ ਏਕਾ ਹੋ ਕੇ ਲੜਦੇ ਨਹੀਂ, ਉਹਦੇ ਪਤਾ ਲੱਗੂਗਾ।
ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਚਿੱਟੇ ਦੀ ਗੱਲ ਹੁੰਦੀ ਹੈ, ਉਸੇ ਤਰੀਕੇ ਦੇ ਨਾਲ ਗੋਲੀਆਂ ਤੇ ਕੈਪਸੂਲਾਂ ਦਾ ਦੌਰ ਵੀ ਪੰਜਾਬ ਦੇ ਵਿੱਚ ਹੈ। ਇਹ ਮੈਡੀਕਲ ਨਸ਼ੇ ਨੇ ਪੰਜਾਬ ਦੀ ਨੌਜਵਾਨੀ ਖਤਮ ਕਰਨ ਦੀ ਕਗਾਰ ਤੇ ਹੈ ਤੇ ਜਿਹੜਾ ਚਿੱਟਾ ਹੈ ਉਹ ਖਤਮ ਕਰ ਰਿਹਾ ਹੈ। ਇਹ ਜ਼ਰੂਰ ਹੈ ਕਿ ਸਰਕਾਰਾਂ ਦੇ ਅੱਗੇ ਬਹੁਤ ਵੱਡੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਆਮ ਲੋਕ ਸਰਕਾਰਾਂ ਦੇ ਨੁਮਾਇੰਦਿਆਂ ਤੋਂ, ਘਰਾਂ ਗਿਆਂ ਤੋਂ ਜ਼ਰੂਰ ਮੰਗਣਗੇ।